ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਕੈਬਨਿਟ ਮੰਤਰੀ Tarunpreet Singh ਸੌਂਦ ਦੀ ਅਗਵਾਈ 'ਚ ਸੈਂਕੜੇ ਮਨਰੇਗਾ ਵਰਕਰਾਂ ਨੇ ਕੀਤਾ ਰੋਸ ਪ੍ਰਦਰਸ਼ਨ। ਸੌਂਦ ਨੇ ਕਿਹਾ ਸੀ ਇਸ ਯੋਜਨਾ 'ਚ ਤਬਦੀਲੀ ਨਹੀਂ ਹੋਣ ਦੇਵਾਂਗੇ, ਚਾਹੇ ਸਾਨੂੰ ਦਿੱਲੀ ਜਾ ਕੇ ਸੜਕਾਂ ਤੇ ਉਤਰਨਾ ਪਿਆ ਤਾਂ ਅਸੀਂ ਉਸ ਦੇ ਲਈ ਵੀ ਤਿਆਰ ਹਾਂ। ਵਿੱਤ ਮੰਤਰੀ Harpal Cheema ਨੇ ਕੇਂਦਰ ਸਰਕਾਰ ਤੇ ਗਰੀਬਾਂ ਦੇ ਪੈਸੇ ਦੱਬਣ ਦੇ ਲਗਾਏ ਆਰੋਪ। ਚੀਮਾ ਨੇ ਕਿਹਾ ਕਿ ਮਨਰੇਗਾ ਤਹਿਤ ਗਰੀਬਾਂ ਦੇ ਤੇਈ ਹਜ਼ਾਰ ਕਰੋੜ ਰੁਪਏ ਕੇਂਦਰ ਸਰਕਾਰ ਵੱਲ ਬਕਾਇਆ, ਪੰਜਾਬ ਸਰਕਾਰ ਗਰੀਬ ਪਰਿਵਾਰਾਂ ਦਾ ਦੇਵੇਗੀ ਡਟਵਾਂ ਸਾਥ। ਕੁਲਦੀਪ ਸਿੰਘ ਧਾਲੀਵਾਲ ਨੇ Shiromani Akali Dal ਨੂੰ ਲਿਆ ਲੰਬੇ ਹੱਥੀਂ। ਧਾਲੀਵਾਲ ਨੇ ਕਿਹਾ ਕਿ ਅਕਾਲੀ ਦਲ ਨੇ ਵਿਧਾਨ ਸਭਾ 'ਚ ਗੈਰ ਹਾਜ਼ਰ ਰਹਿ ਕੇ ਸਾਬਤ ਕਰ ਦਿੱਤਾ ਕਿ ਉਹਨਾਂ ਨੂੰ ਗਰੀਬਾਂ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਭਾਜਪਾ ਨਾਲ ਗੱਠਜੋੜ ਚਾਹੁੰਦੇ ਨੇ। ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਮਾਨ ਸਰਕਾਰ ਵੱਲੋਂ ਹੁਣ ਤੱਕ ਬੁਲਾਏ ਕਿਸੇ ਵੀ ਵਿਸ਼ੇਸ਼ ਵਿਧਾਨ ਸਭਾ ਸੈਸ਼ਨ 'ਚੋਂ ਕਿਸੇ ਸਮੱਸਿਆ ਦਾ ਨਹੀਂ ਨਿਕਲਿਆ ਕੋਈ ਸਾਰਥਕ ਹੱਲ। ਆਮ ਆਦਮੀ ਪਾਰਟੀ ਨੂੰ ਦਿੱਲੀ ਜਾ ਕੇ ਲੜਨੀ ਚਾਹੀਦੀ ਹੈ ਜੰਗ। ਅਸ਼ਵਨੀ ਸ਼ਰਮਾ ਨੇ ਪੰਜਾਬ ਸਰਕਾਰ ਵੱਲੋਂ ਬੁਲਾਏ ਗਏ ਸੈਸ਼ਨ ਦੀ ਕੀਤੀ ਤਿੱਖੀ ਆਲੋਚਨਾ। ਸ਼ਰਮਾ ਨੇ ਕਿਹਾ, ਜਦੋਂ ਮੋਦੀ ਸਰਕਾਰ ਪੰਜਾਬ ਦੇ ਹਰ ਮਜ਼ਦੂਰ ਲਈ ਸੌ ਦਿਨ ਦੇ ਰੁਜ਼ਗਾਰ ਦੀ ਰਕਮ ਭੇਜਦੀ ਹੈ ਤਾਂ ਮਾਨ ਸਰਕਾਰ ਮਜ਼ਦੂਰਾਂ ਨੂੰ ਪੂਰਾ ਰੁਜ਼ਗਾਰ ਕਿਉਂ ਨਹੀਂ ਦੇ ਰਹੀ? ਤੇ ਹੁਣ ਖਬਰਾਂ ਦਾ ਵਿਸਥਾਰ। ਕੈਬਨਿਟ ਮੰਤਰੀ Tarunpreet Singh ਸੌਂਦ ਦੀ ਅਗਵਾਈ 'ਚ ਅੱਜ ਖੰਨਾ ਵਿਖੇ ਸੈਂਕੜੇ ਮਨਰੇਗਾ ਵਰਕਰਾਂ ਨੇ ਯੋਜਨਾ 'ਚ ਤਬਦੀਲੀ ਦੇ ਵਿਰੋਧ 'ਚ ਰੋਸ ਪ੍ਰਦਰਸ਼ਨ ਕੀਤਾ। ਇਸ ਦੌਰਾਨ ਕੇਂਦਰ ਸਰਕਾਰ ਦਾ ਪੁਤਲਾ ਫੂਕਣ ਤੋਂ ਬਾਅਦ ਮੀਡੀਆ ਨਾਲ ਗੱਲਬਾਤ ਕਰਦਿਆਂ ਮੰਤਰੀ ਸੌਂਦ ਨੇ ਕਿਹਾ ਕਿ ਮਨਰੇਗਾ ਦੇ ਵਿਰੋਧ 'ਚ ਵਿਧਾਨ ਸਭਾ 'ਚ ਪ੍ਰਸਤਾਵ ਪਾਸ ਕਰਨ ਵਾਲਾ ਪੰਜਾਬ ਪਹਿਲਾ ਸੂਬਾ ਹੈ। ਅਸੀਂ ਇਸ ਯੋਜਨਾ 'ਚ ਤਬਦੀਲੀ ਨਹੀਂ ਹੋਣ ਦੇਵਾਂਗੇ। ਇਸ ਦੇ ਲਈ ਚਾਹੇ ਸਾਨੂੰ ਦਿੱਲੀ ਜਾ ਕੇ ਸੜਕਾਂ ਤੇ ਉਤਰਨਾ ਪਿਆ ਤਾਂ ਅਸੀਂ ਉਸ ਦੇ ਲਈ ਵੀ ਤਿਆਰ ਹਾਂ। ਸੌਂਦ ਨੇ ਕਿਹਾ ਕਿ ਮਨਰੇਗਾ ਨਾਲ ਲੱਖਾਂ ਗਰੀਬ ਪਰਿਵਾਰਾਂ ਦਾ ਰੁਜ਼ਗਾਰ ਜੁੜਿਆ ਹੈ। ਕੇਂਦਰ ਸਰਕਾਰ ਇਹਨਾਂ ਗਰੀਬ ਪਰਿਵਾਰਾਂ ਦੀ ਰੋਟੀ ਖੋਹਣਾ ਚਾਹੁੰਦੀ ਹੈ। ਪੰਜਾਬ ਸਰਕਾਰ ਇਹਨਾਂ ਗਰੀਬ ਪਰਿਵਾਰਾਂ ਦਾ ਡਟਵਾਂ ਸਾਥ ਦੇਵੇਗੀ।
ਕੰਮ ਕਰਕੇ ਨਵਾਂ ਕਾਨੂੰਨ ਲਿਆ ਰਹੀ ਹੈ, ਜਿਹਦੇ ਤਹਿਤ ਜਿਹੜੀ ਇਹ ਮਨਰੇਗਾ ਹੈ, ਇਹ ਜੋ ਮਰਜ਼ੀ ਕਹਿ ਲੋ, ਇਹ ਜੇ ਸੌ ਹੱਥ ਰੱਸਾ ਸਿਰੇ ਤੇ ਗੰਢ ਮਾਰਨੀ ਹੋਵੇ, ਇਹਦਾ ਜਵਾਬ ਇਹ ਹੈ ਕਿ ਕੇਂਦਰ ਸਰਕਾਰ ਮਨਰੇਗਾ ਸਕੀਮ ਨੂੰ ਖਤਮ ਕਰਨ ਜਾ ਰਹੀ ਹੈ। ਇਹਦੇ ਨਾਲ ਲੱਖਾਂ ਹੀ ਪਰਿਵਾਰਾਂ ਦਾ, ਲੱਖਾਂ ਹੀ ਪਰਿਵਾਰ ਔਰ ਜਿਹੜੇ ਕਰੋੜਾਂ ਪਰਿਵਾਰ ਪੂਰੇ ਭਾਰਤ ਦੇ, ਉਹਨਾਂ ਦੀ ਜਿਹੜੀ ਚੁੱਲ੍ਹੇ ਦੀ ਅੱਗ ਹੈ, ਇਹ ਉਹਨੂੰ ਬੁਝਾਉਣ ਦੀ ਖਾਤਰ ਕੀਤਾ ਜਾ ਰਿਹਾ। ਪੂਰੀ ਇਹ ਸਾਜ਼ਿਸ਼ ਹੈ, ਪਲਾਨ ਦੇ ਤਹਿਤ ਕੀਤਾ ਜਾ ਰਿਹਾ। ਔਰ ਤੁਸੀਂ ਦੇਖ ਸਕਦੇ ਹੋ ਅੱਜ ਹਜ਼ਾਰਾਂ ਦੀ ਗਿਣਤੀ ਚ ਠੱਠ ਮਾਰ ਠਾਠਾ ਮਾਰਦਾ ਇਕੱਠ ਜੋ ਸਾਡੀਆਂ ਮਾਤਾਵਾਂ ਤੇ ਭੈਣਾਂ ਦਾ ਵੱਖ-ਵੱਖ ਪਿੰਡਾਂ ਚੋਂ ਆਪ ਮੁਹਾਰੇ ਚੱਲ ਕੇ ਅੱਜ ਉਰੇ ਖੰਨਾ ਵਿਖੇ ਪਹੁੰਚਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਉਰੇ ਅਸੀਂ ਕੇਂਦਰ ਸਰਕਾਰ ਦਾ ਪੁਤਲਾ ਵੀ ਫੂਕਿਆ, ਵਿਰੋਧ ਵੀ ਕੀਤਾ ਸੀ। ਕੱਲ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਚੱਲ ਰਹੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਪਣੇ ਵਿਧਾਨ ਸਭਾ 'ਚ ਇੱਕ ਰੈਜ਼ੋਲੂਸ਼ਨ ਲੈ ਕੇ ਆਂਦਾ। ਉਹ ਰੈਜ਼ੋਲੂਸ਼ਨ ਅਸੀਂ ਪਾਰਿਤ ਕਰਕੇ ਵਿਰੋਧ ਦਾ ਰੈਜ਼ੋਲੂਸ਼ਨ ਅਸੀਂ ਕੇਂਦਰ ਸਰਕਾਰ ਨੂੰ ਭੇਜਿਆ ਔਰ ਭਾਰਤ ਦੇ ਅਠਾਈ ਸੂਬਿਆਂ 'ਚੋਂ ਪਹਿਲਾ ਸੂਬਾ ਪੰਜਾਬ ਬਣਿਆ ਜਿਹਨੇ ਇਸ ਕਾਲੇ ਕਾਨੂੰਨ ਦੇ ਖਿਲਾਫ ਡਟ ਕੇ ਆਵਾਜ਼ ਉਠਾਈ ਹੈ। ਪੰਜਾਬ ਹਮੇਸ਼ਾ ਆਪਣੇ ਵੱਡੇ ਪੁੱਤ ਹੋਣ ਦੇ ਨਾਤੇ ਸਬੂਤ ਦਿੰਦਾ ਰਿਹਾ। ਦੇਸ਼ ਦੀ ਆਜ਼ਾਦੀ 'ਚ ਵੀ ਸਾਡਾ ਹੱਕ ਹੱਕ ਸਭ ਤੋਂ ਵੱਡਾ ਸੀਗਾ ਤੇ ਅੱਜ ਅੱਜ ਜੇ ਕਾਲੇ ਕਾਨੂੰਨ ਚਾਹੇ ਕਿਸਾਨੀ ਕਾਨੂੰਨ ਆਏ ਹੋਣ, ਉਹ ਵੀ ਅਸੀਂ ਡਟ ਕੇ ਲੜਾਈ ਲੜੀ ਹੈ। ਹੁਣ ਇਹ ਜਿਹੜਾ ਮਨਰੇਗਾ ਨੂੰ ਬਦਲ ਕੇ ਨਵਾਂ ਕਾਲਾ ਕਾਨੂੰਨ ਲੈ ਕੇ ਆ ਰਹੇ ਹਾਂ, ਅਸੀਂ ਇਹਦੀ ਵੀ ਲੜਾਈ ਲੜਾਂਗੇ। ਸ਼ੁਰੂਆਤ ਹੋ ਚੁੱਕੀ ਹੈ। ਸਾਨੂੰ ਇਸ ਦੇ ਬਦਲੇ 'ਚ ਇੱਕ ਵਾਰ, ਦੋ ਵਾਰ, ਵੀਹ ਵਾਰ, ਸੌ ਵਾਰ ਇਕੱਠ ਕਰਨਾ ਪਵੇ ਔਰ ਇਕੱਠ ਕਰਕੇ ਸਾਨੂੰ ਚਾਹੇ ਦਿੱਲੀ ਤੱਕ ਕੂਚ ਕਰਨਾ ਪਵੇ, ਅਸੀਂ ਆਪਣੀਆਂ ਮਾਤਾਵਾਂ ਨੂੰ, ਭੈਣਾਂ ਨੂੰ ਨਾਲ ਲੈ ਕੇ ਉੱਥੇ ਤੱਕ ਜਾਵਾਂਗੇ, ਕਿਉਂਕਿ ਇਹਦੇ ਨਾਲ ਜਿੱਥੇ ਆਮ ਗਰੀਬ ਵਰਗ ਸਾਰੀਆਂ ਹੀ ਕੈਟਾਗਰੀਆਂ ਦੇ ਜੁੜੇ ਹੋਏ ਨੇ, ਵਿਸ਼ੇਸ਼ ਤੌਰ ਤੇ ਇਹਦੇ 'ਚ ਜ਼ਿਆਦਾਤਰ ਸਾਡੀ ਐਸਸੀ ਕੈਟਾਗਰੀ ਬਹੁਤ ਪ੍ਰਭਾਵਿਤ ਹੁੰਦੀ ਹੈ, ਕਿਉਂਕਿ ਜ਼ਿਆਦਾਤਰ ਜਿਹੜੀ ਕਿ ਜੌਬ ਕਾਰਡਸ ਵੀ ਜਿਹੜੇ ਬਣੇ ਹੋਏ ਨੇ ਉਹ ਸਾਡੇ ਮਤਲਬ ਕਿ ਸਮਝ ਸਕਦੇ ਹੋ ਕਿ ਨੱਬੇ ਪਰਸੈਂਟ ਤੋਂ ਉੱਤੇ ਜੌਬ ਕਾਰਡ ਸਾਡੀਆਂ ਮਾਵਾਂ ਤੇ ਭੈਣਾਂ ਦੇ ਬਣੇ ਹੋਏ ਨੇ। ਸੱਤਰ ਸੱਤਰ ਸਾਲ ਦੀਆਂ ਉਮਰ ਦੀਆਂ ਸਾਡੀਆਂ ਮਾਵਾਂ ਕਿੱਥੇ ਜਾਣਗੀਆਂ? ਬਹੁਤ ਵੱਡੀ ਗੱਲ ਹੈ। ਸੋ ਇਸ ਕਰਕੇ ਅਸੀਂ ਡਟ ਕੇ ਵਿਰੋਧ ਕਰ ਰਹੇ ਹਾਂ। ਸਾਡਾ ਵਿਰੋਧ ਕਰਨਾ ਫਰਜ਼ ਬਣਦਾ, ਸਾਨੂੰ ਕੋਈ ਰੋਕ ਨਹੀਂ ਸਕਦਾ। ਸਾਡਾ ਡੈਮੋਕ੍ਰੈਟਿਕ ਰਾਈਟ ਹੈ, ਸਾਡਾ ਜਮਹੂਰੀ ਹੱਕ ਹੈ। ਅਸੀਂ ਸ਼ਾਂਤਮਈ ਤਰੀਕੇ ਨਾਲ ਵਿਰੋਧ ਕਰ ਰਹੇ ਹਾਂ ਔਰ ਅਸੀਂ ਆਪਣੇ ਹੱਕਾਂ ਦੀ ਆਵਾਜ਼ ਚੱਕਣ ਦੇ ਲਈ ਸਾਨੂੰ ਕਿਤੇ ਵੀ ਜਾਣਾ ਪਵੇ, ਅਸੀਂ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਯੋਗ ਅਗਵਾਈ 'ਚ ਸੜਕਾਂ ਤੇ ਕੂਚ ਵੀ ਕਰਾਂਗੇ, ਧਰਨੇ ਪ੍ਰਦਰਸ਼ਨ ਵੀ ਕਰਾਂਗੇ, ਪਰ ਇਹ ਜਿਹੜਾ ਕਾਲਾ ਕਾਨੂੰਨ ਮਨਰੇਗਾ ਨੂੰ ਬਦਲ ਕੇ ਨਵਾਂ ਲਿਆਇਆ ਜਾ ਰਿਹਾ, ਇਹਨੂੰ ਅਸੀਂ ਵਾਪਸ ਕਰਾ ਕੇ ਛੱਡਾਂਗੇ।
ਪੰਜਾਬ ਦੇ ਵਿੱਤ ਮੰਤਰੀ Harpal Cheema ਨੇ ਅੱਜ ਇੱਕ ਪ੍ਰੈਸ ਕਾਨਫਰੰਸ ਦੌਰਾਨ ਕੇਂਦਰ ਸਰਕਾਰ ਤੇ ਗਰੀਬਾਂ ਦੇ ਪੈਸੇ ਦੱਬਣ ਦੇ ਆਰੋਪ ਲਗਾਏ। Harpal Cheema ਨੇ ਕਿਹਾ ਕਿ ਗਰੀਬਾਂ ਦੇ ਤੇਈ ਹਜ਼ਾਰ ਕਰੋੜ ਰੁਪਏ ਕੇਂਦਰ ਸਰਕਾਰ ਵੱਲ ਬਕਾਇਆ ਨੇ। ਇਸ ਵਿੱਚੋਂ ਬਾਰਾਂ ਹਜ਼ਾਰ ਦੋ ਸੌ ਉੱਨੀ ਕਰੋੜ ਰੁਪਏ ਮੁਲਾਜ਼ਮਾਂ ਦੀਆਂ ਤਨਖਾਹਾਂ ਅਤੇ ਗਿਆਰਾਂ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਏ ਮਟੀਰੀਅਲ ਦੇ ਨੇ। ਜੇਕਰ ਕਿਸੇ ਸਰਪੰਚ ਨੇ ਮਨਰੇਗਾ ਯੋਜਨਾ ਦੇ ਤਹਿਤ ਕੋਈ ਉਸਾਰੀ ਕੀਤੀ ਹੈ ਤਾਂ ਉਸ ਨੂੰ ਮਟੀਰੀਅਲ ਦੇ ਪੈਸੇ ਤੱਕ ਨਹੀਂ ਦਿੱਤੇ ਗਏ। Harpal Cheema ਨੇ ਕਿਹਾ ਕਿ ਹੁਣ ਕਿਸੇ ਵੀ ਤਰ੍ਹਾਂ ਦੀ ਉਸਾਰੀ ਤੋਂ ਪਹਿਲਾਂ ਕੇਂਦਰ ਤੋਂ ਮਨਜ਼ੂਰੀ ਲੈਣ ਲਈ ਕਿਹਾ ਜਾ ਰਿਹਾ ਹੈ। ਕੇਂਦਰ ਨੇ ਮਨਰੇਗਾ ਯੋਜਨਾ ਨੂੰ ਪੂਰੀ ਤਰ੍ਹਾਂ ਨਾਲ ਖਤਮ ਕਰ ਦਿੱਤਾ ਹੈ। ਦੇਸ਼ ਦੇ ਗਰੀਬ ਲੋਕਾਂ ਦੀ ਰੋਜ਼ੀ ਰੋਟੀ ਖੋਹੀ ਗਈ ਹੈ। ਆਮ ਆਦਮੀ ਪਾਰਟੀ ਇਸ ਧੱਕੇਸ਼ਾਹੀ ਖਿਲਾਫ ਆਵਾਜ਼ ਚੁੱਕਦੀ ਰਹੇਗੀ।
ਮੈਂ ਦੇਖ ਰਿਹਾ ਸੀਗਾ ਕਿ ਤੇਈ ਹਜ਼ਾਰ ਕਰੋੜ ਰੁਪਇਆ, ਤੇਈ ਹਜ਼ਾਰ ਕਰੋੜ ਰੁਪਇਆ ਜਿਹੜਾ ਉਹ ਸੈਂਟਰ ਸਰਕਾਰ ਵੱਲ, ਕੇਂਦਰ ਸਰਕਾਰ ਵੱਲ ਗਰੀਬ ਲੋਕਾਂ ਦਾ ਪੈਂਡਿੰਗ ਪਿਆਗਾ। ਉਹ ਲੋਕ ਮਜ਼ਦੂਰ, ਮਜ਼ਦੂਰ ਵਰਗ ਜਿਹੜਾ ਗਰੀਬ ਵਰਗ ਆ, ਉਹਦਾ ਤੇਈ ਹਜ਼ਾਰ ਕਰੋੜ ਰੁਪਇਆ ਸੈਂਟਰ ਸਰਕਾਰ ਵੱਲ ਬਕਾਇਆ ਪਿਆਗਾ, ਜਿਹਦੇ ਵਿੱਚੋਂ ਬਾਰਾਂ ਹਜ਼ਾਰ ਦੋ ਸੌ ਉੱਨੀ ਬਾਰਾਂ ਹਜ਼ਾਰ ਦੋ ਸੌ ਉੱਨੀ ਕਰੋੜ ਰੁਪਇਆ ਜਿਹੜੀਆਂ ਤਨਖਾਹਾਂ ਮਿਲਦੀਆਂ ਨੇਗੀਆਂ, ਜਿਹੜੇ ਮੁਲਾਜ਼ਮ ਰੱਖੇ ਹੋਏ ਨੇਗੇ, ਉਹਨਾਂ ਦਾ ਪੈਂਡਿੰਗ ਪਿਆਗਾ। ਔਰ ਇਸੇ ਤਰ੍ਹਾਂ ਗਿਆਰਾਂ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਇਆ, ਗਿਆਰਾਂ ਹਜ਼ਾਰ ਦੋ ਸੌ ਸਤਾਈ ਕਰੋੜ ਰੁਪਇਆ ਮਟੀਰੀਅਲ ਦੀਆਂ ਪੇਮੈਂਟ ਦਾ ਪੈਂਡਿੰਗ ਪਿਆਗਾ। ਯਾਨੀ ਕਿ ਕਿਸੇ ਸਰਪੰਚ ਨੇ ਕੋਈ ਪੌਂਡ ਬਣਾ ਲਿਆ, ਕਿਸੇ ਪੰਚਾਇਤ ਨੇ ਕੋਈ ਗਲੀ ਬਣਾ ਲਈ, ਕਿ ਕਿਸੇ ਨੇ ਮਨਰੇਗਾ ਭਵਨ ਬਣਾ ਲਿਆ, ਉਹਦੇ ਮਟੀਰੀਅਲ ਦੇ ਪੈਸੇ ਹਜੇ ਸੈਂਟਰ ਸਰਕਾਰ ਵੱਲ ਖੜੇ ਨੇ। ਕਿਉਂਕਿ ਜਿਹੜੀ ਅਮੈਂਡਮੈਂਟ ਆਈ ਆ ਜਾਂ ਜਿਹੜੀ ਇਹਨਾਂ ਨੇ ਸੋਧ ਕੀਤੀ ਆ, ਉਹਦੇ 'ਚ ਇਹ ਵੀ ਕਹਿਤਾ ਕਿ ਪਹਿਲਾਂ ਉਹ ਸਕੀਮ ਦੀ ਪ੍ਰਪੋਜ਼ਲ ਸੈਂਟਰ ਸਰਕਾਰ ਨੂੰ ਭੇਜਣਗੇ, ਫਿਰ ਸੈਂਟਰ ਸਰਕਾਰ ਪ੍ਰਵਾਨ ਕਰੂਗੀ, ਜਦੋਂ ਪ੍ਰਵਾਨ ਹੋ ਗਈ ਔਰ ਉਸ ਤੋਂ ਬਾਅਦ ਲਾਗੂ ਹੋ ਗਈ। ਯਾਨੀ ਕਿ ਪ੍ਰੋਸੈਸ, ਇਹਦਾ ਮਤਲਬ ਸਕੀਮ ਜਿਹੜੀ ਆ ਟੋਟਲ ਖਤਮ ਕਰ ਦਿੱਤੀ ਗਈ ਆ। ਨਰੇਗਾ ਨੂੰ ਟੋਟਲ ਖਤਮ ਕਰ ਦਿੱਤਾ ਗਿਆਗਾ। ਇਹ ਇੱਕ ਮੈਂ ਸਮਝਦਾ ਦੇਸ਼ ਭਰ ਦੇ ਮਜ਼ਦੂਰਾਂ ਦਾ, ਦੇਸ਼ ਭਰ ਦੇ ਦਲਿਤ ਲੋਕਾਂ ਦਾ, ਦੇਸ਼ ਭਰ ਦੇ ਗਰੀਬ ਲੋਕਾਂ ਦਾ, ਛੋਟੇ ਕਿਸਾਨਾਂ ਦਾ ਇੱਕ ਬਹੁਤ ਵੱਡਾ ਰੋਜੀ ਰੋਟੀ ਦਾ ਸਾਧਨ ਸੀਗਾ। ਉਹਨਾਂ ਨੂੰ ਥੋੜੀ ਬਹੁਤੀ ਵੇਜਸ ਦੇ ਨਾਲ ਉਹ ਆਪਣੇ ਬੱਚਿਆਂ ਦਾ ਪੇਟ ਪਾਲਦੇ ਸੀ, ਉਹ ਆਪਣੇ ਬੱਚਿਆਂ ਦੀ ਪੜ੍ਹਾਈ ਕਰਵਾ ਸਕਦੇ ਸੀ, ਉਹ ਆਪਣਾ ਆਪਣਾ ਪੇਟ ਜਿਹੜਾ ਹੈਗਾ ਰੋਟੀ ਦਾ ਭਰ ਸਕਦੇ ਸੀਗੇ। ਅੱਜ ਮੈਂ ਸਮਝਦਾ ਭਾਰਤੀ ਜਨਤਾ ਪਾਰਟੀ ਨੇ ਸਿੱਧਾ ਹੀ ਉਹਨਾਂ ਦੇ ਪੇਟ ਤੇ ਹਮਲਾ ਕੀਤਾ ਗਾ, ਮਜ਼ਦੂਰ ਨੂੰ ਮਰਨ ਦੇ ਲਈ ਮਜਬੂਰ ਕੀਤਾ ਗਾ ਕਿ ਮਜ਼ਦੂਰ ਜਿਹੜਾ ਉਹ ਫਾਹੇ ਲੈ ਕੇ ਮਰ ਜੇ। ਦੇਸ਼ ਦੇ ਅੰਦਰ ਪਹਿਲਾਂ ਹੀ ਮਜ਼ਦੂਰਾਂ ਦੇ ਖੁਦਕੁਸ਼ੀਆਂ ਦੀ ਜੇ ਮੈਂ ਗੱਲ ਕਰਾਂ, ਅੰਕੜਾ ਬਹੁਤ ਵੱਡਾ ਗਾ। ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਮਜ਼ਦੂਰ ਜਿਹੜੇ ਨੇਗੇ ਉਹ ਕਾਫੀ ਵੱਡੀ ਪੱਧਰ ਤੇ ਖੁਦਕੁਸ਼ੀਆਂ ਦਾ ਸ਼ਿਕਾਰ ਹੋ ਜਾਂਦੇ ਨੇਗੇ, ਆਪਣੇ ਆਪ ਨੂੰ ਮਾਰ ਮੁਕਾ ਲੈਂਦੇ ਨੇ, ਕਿਉਂਕਿ ਉਹਨਾਂ ਕੋਲੇ ਪੈਸਾ ਨਹੀਂ ਹੁੰਦਾ, ਉਹਨਾਂ ਕੋਲੇ ਖਾਣ ਪੀਣ ਲਈ ਨਹੀਂ ਹੁੰਦਾ ਔਰ ਭੁੱਖਮਰੀ ਦਾ ਸ਼ਿਕਾਰ ਹੋ ਕੇ ਉਹ ਆਪਦੇ ਆਪ ਨੂੰ ਖੁਦਕੁਸ਼ੀ ਦਾ ਸ਼ਿਕਾਰ ਬਣਾ ਲੈਂਦੇ ਨੇ, ਮਰ ਜਾਂਦੇ ਨੇ।
ਆਮ ਆਦਮੀ ਪਾਰਟੀ ਦੇ ਬੁਲਾਰੇ ਕੁਲਦੀਪ ਸਿੰਘ ਧਾਲੀਵਾਲ ਨੇ ਅੱਜ ਇੱਕ ਪ੍ਰੈਸ ਕਾਨਫਰੰਸ ਦੌਰਾਨ Shiromani Akali Dal ਨੂੰ ਲੰਬੇ ਹੱਥੀਂ ਲਿਆ। ਧਾਲੀਵਾਲ ਨੇ ਕਿਹਾ ਕਿ ਲੰਘੇ ਕੱਲ੍ਹ ਪੰਜਾਬ ਸਰਕਾਰ ਵੱਲੋਂ ਵਿਧਾਨ ਸਭਾ 'ਚ ਮਨਰੇਗਾ ਯੋਜਨਾ 'ਚ ਬਦਲਾਅ ਦੇ ਖਿਲਾਫ ਪ੍ਰਸਤਾਵ ਪਾਸ ਕੀਤਾ ਗਿਆ ਹੈ। ਇਸ ਮੌਕੇ ਅਕਾਲੀ ਦਲ ਨੇ ਵਿਧਾਨ ਸਭਾ 'ਚੋਂ ਗੈਰ ਹਾਜ਼ਰ ਰਹਿ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਉਹਨਾਂ ਨੂੰ ਗਰੀਬਾਂ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹ ਭਾਜਪਾ ਨਾਲ ਗੱਠਜੋੜ ਕਰਨਾ ਚਾਹੁੰਦੇ ਨੇ, ਇਸੇ ਲਈ ਭਾਜਪਾ ਖਿਲਾਫ ਇੱਕ ਸ਼ਬਦ ਤੱਕ ਨਹੀਂ ਬੋਲਦੇ। ਭਾਜਪਾ ਗਰੀਬਾਂ ਦਾ ਰੁਜ਼ਗਾਰ ਖੋਹ ਕੇ ਅਮੀਰਾਂ ਦੇ ਘਰ ਭਰ ਰਹੀ ਹੈ ਤੇ ਅਕਾਲੀ ਦਲ ਇਸ ਵਿੱਚ ਭਾਜਪਾ ਦਾ ਸਾਥ ਦੇ ਰਿਹਾ ਹੈ। ਧਾਲੀਵਾਲ ਨੇ ਕਿਹਾ ਕਿ ਅਕਾਲੀ ਦਲ ਦਾ ਪੰਜਾਬ ਵਿਰੋਧੀ ਤੇ ਗਰੀਬ ਵਿਰੋਧੀ ਚਿਹਰਾ ਬੇਨਕਾਬ ਹੋ ਗਿਆ।
ਸੋ ਅਸੀਂ ਸਮਝਦੇ ਹਾਂ ਕਿ ਇਹ ਗਰੀਬ ਲੋਕਾਂ ਦੇ ਖਿਲਾਫ ਜਿਹੜਾ ਬਿੱਲ ਆ ਰਿਹਾ, ਅਕਾਲੀ ਦਲ ਵੱਲੋਂ ਬੀਜੇਪੀ ਦੇ ਖਿਲਾਫ ਜ਼ਬਾਨ ਨਾ ਖੋਲਣੀ, ਅਕਾਲੀ ਦਲ ਵੱਲੋਂ ਇਸ ਬਿੱਲ ਦਾ ਵਿਰੋਧ ਨਾ ਕਰਨਾ, ਅਕਾਲੀ ਦਲ ਸਭ ਵੱਲੋਂ ਵਿਧਾਨ ਸਭਾ ਵਿੱਚ ਜਦੋਂ ਪਤਾ ਸੀ ਕਿ ਇਹ ਵਿਧਾਨ ਸਭਾ ਦਾ ਸਦਨ ਜਿਹੜਾ ਉਹ ਸਿਰਫ ਤੇ ਸਿਰਫ ਇਸੇ ਕਰਕੇ ਹੋ ਰਿਹਾ, ਉਹਦੇ ਚੋਂ ਗੈਰ ਹਾਜ਼ਰ ਰਹਿਣਾ, ਜਿੱਥੇ ਬੀਜੇਪੀ ਦੇ ਨਾਲ ਖਿਚੜੀ ਪੱਕ ਰਹੀ ਹੈ, ਉੱਥੇ ਅਕਾਲੀ ਦਲ ਦਾ ਗਰੀਬ ਲੋਕਾਂ ਦੇ ਅਗੇਂਸਟ ਕੁਛ ਨਾ ਕਹਿਣਾ, ਗਰੀਬ ਲੋਕਾਂ ਦੇ ਜਿਹੜਾ ਅਗੇਂਸਟ ਬੀਜੇਪੀ ਲੈ ਕੇ ਆ ਰਹੀ ਹੈ ਬਿੱਲ, ਉਹਦੇ ਹੱਕ 'ਚ ਭੁਗਤਣ ਵਾਲੀ ਗੱਲ ਹੈ। ਅਕਾਲੀ ਦਲ ਜਿਹੜਾ ਗਰੀਬਾਂ ਦੇ ਖਿਲਾਫ ਖੜਾ ਔਰ ਗਰੀਬਾਂ ਦੀ ਪੰਜਾਬ ਦੇ ਵਿੱਚ ਜਿਹੜੀ ਲੜਾਈ ਹੈ ਉਹ ਆਮ ਆਦਮੀ ਪਾਰਟੀ ਲੜ ਰਹੀ ਹੈ। ਸੋ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਅਕਾਲੀ ਦਲ ਦਾ ਅਸਲੀ ਚਿਹਰਾ ਜਿਹੜਾ ਅਸੀਂ ਕਹਿੰਦੇ ਹਾਂ, ਜਿਹੜਾ ਅਸੀਂ ਕਈ ਚਿਰ ਤੋਂ ਕਹਿੰਦੇ ਆ ਰਹੇ ਹਾਂ ਕਿ ਬੀਜੇਪੀ ਦੇ ਖਿਲਾਫ ਆ ਨਵਾਂ ਸਾਲ ਕੱਲ ਚੜ੍ਹਨਾ, ਨਵੇਂ ਸਾਲ ਦੇ ਵਿੱਚ ਵੀ ਅਕਾਲੀ ਦਲ ਹਰ ਚੀਜ਼ ਬੀਜੇਪੀ ਨਾਲ ਮਿਲ ਕੇ ਕਰੂਗਾ। ਬੀਜੇਪੀ ਦੇ ਜਿਹੜੇ ਲੋਕ ਵਿਰੋਧੀ ਫੈਸਲੇ ਨੇ, ਬੀਜੇਪੀ ਦੇਸ਼ ਦੇ ਵਿੱਚ ਜਿਹੜਾ ਅਮੀਰਾਂ ਨੂੰ ਹੋਰ ਅਮੀਰ ਕਰ ਰਹੀ ਹੈ, ਗਰੀਬਾਂ ਨੂੰ ਹੋਰ ਗਰੀਬ ਕਰ ਰਹੀ ਹੈ। ਸੋ ਅਕਾਲੀ ਦਲ ਜਿਹੜਾ ਬੀਜੇਪੀ ਦੇ ਨਾਲ ਖੜਾ ਤੁਹਾਨੂੰ ਨਜ਼ਰ ਆਊਗਾ, ਲੋਕਾਂ ਦੇ ਖਿਲਾਫ ਖੜਾ ਨਜ਼ਰ ਆਊਗਾ, ਗਰੀਬ ਲੋਕਾਂ ਦੇ ਵਿਰੁੱਧ ਖੜਾ ਜਿਹੜਾ ਨਜ਼ਰ ਆਊਗਾ। ਮੈਂ ਆਪਣੀ ਪਾਰਟੀ ਵੱਲੋਂ, ਆਮ ਆਦਮੀ ਪਾਰਟੀ ਵੱਲੋਂ ਮਤਲਬ ਇਸ ਗੱਲ ਦੀ ਕੜੀ ਨਿੰਦਾ ਕਰਦਾ ਕਿ ਗਰੀਬ ਗਰੀਬਾਂ ਦੇ ਖਿਲਾਫ ਜਿਹੜਾ ਬਿੱਲ ਹੈ ਇਹਦੇ ਪ੍ਰਤੀ ਚੁੱਪ ਰਹਿਣਾ ਅਕਾਲੀ ਦਲ ਦਾ ਪੰਜਾਬ ਦੇ ਆਮ ਲੋਕਾਂ ਦੇ ਅਗੇਂਸਟ ਹੈ। ਮਨਰੇਗਾ ਸਕੀਮ ਕੱਲ ਤੱਕ ਜੇ ਬੰਦ ਹੋਈ ਤੇ ਕਿੰਨੇ ਲੱਖਾਂ ਲੋਕ ਜਿਹੜੇ ਪੰਜਾਬ ਦੇ ਉੱਤੇ, ਕਰੋੜਾਂ ਲੋਕ ਇਹ ਦੇਸ਼ ਦੇ ਵਿੱਚ ਬੇਰੁਜ਼ਗਾਰ ਹੋ ਜਾਣਗੇ, ਬੇਰੁਜ਼ਗਾਰੀ ਵਧੂਗੀ। ਔਰ ਜਿਹੜੀ ਬੀਜੇਪੀ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਲਾਉਂਦੀ ਸੀਗੀ, ਮਨਰੇਗਾ ਦੇ ਵਿੱਚ ਸਾਡੀਆਂ ਮਾਵਾਂ ਭੈਣਾਂ ਜ਼ਿਆਦਾ ਕੰਮ ਕਰਦੀਆਂ, ਉਹਨਾਂ ਨੂੰ ਬੇਰੁਜ਼ਗਾਰ ਕਰਨ ਦਾ ਮਤਲਬ ਇਹ ਆ ਕਿ ਅਸੀਂ ਆਪਣੀਆਂ ਬੇਟੀਆਂ ਦੇ ਖਿਲਾਫ, ਆਪਣੀਆਂ ਭੈਣਾਂ ਦੇ ਖਿਲਾਫ, ਆਪਣੀਆਂ ਧੀਆਂ ਦੇ ਅਗੇਂਸਟ ਜਿਹੜਾ ਕੰਮ ਕਰ ਰਹੇ ਹਾਂ।
ਆਮ ਆਦਮੀ ਪਾਰਟੀ ਤੇ ਮੁੱਖ ਮੰਤਰੀ Bhagwant Mann ਮਨਰੇਗਾ ਦੇ ਨਾਮ ਤੇ ਪੰਜਾਬੀਆਂ ਨੂੰ ਗੁੰਮਰਾਹ ਕਰ ਰਹੇ ਨੇ। ਮਾਨ ਸਰਕਾਰ ਨੇ ਕੇਂਦਰੀ ਮੰਤਰੀ ਸ਼ਿਵਰਾਜ ਚੌਹਾਨ ਵੱਲੋਂ ਲਗਾਏ ਘੁਟਾਲਿਆਂ ਦੇ ਇਲਜ਼ਾਮਾਂ ਦਾ ਜਵਾਬ ਨਹੀਂ ਦਿੱਤਾ। ਇਹ ਕਹਿਣਾ ਹੈ Shiromani Akali Dal ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਦਾ, ਜੋ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰ ਰਹੇ ਸਨ। ਕਲੇਰ ਨੇ ਕਿਹਾ ਕਿ ਮਾਨ ਸਰਕਾਰ ਵੱਲੋਂ ਹੁਣ ਤੱਕ ਬੁਲਾਏ ਕਿਸੇ ਵੀ ਵਿਸ਼ੇਸ਼ ਵਿਧਾਨ ਸਭਾ ਸੈਸ਼ਨ 'ਚੋਂ ਕਿਸੇ ਸਮੱਸਿਆ ਦਾ ਕੋਈ ਸਾਰਥਕ ਹੱਲ ਨਹੀਂ ਨਿਕਲਿਆ। ਆਮ ਆਦਮੀ ਪਾਰਟੀ ਨੂੰ ਇਹ ਜੰਗ ਦਿੱਲੀ ਜਾ ਕੇ ਲੜਨੀ ਚਾਹੀਦੀ ਹੈ। ਦੇਸ਼ ਦੀ ਸੰਸਦ 'ਚ ਬਣਾਏ ਕਾਨੂੰਨ ਨੂੰ ਵਿਧਾਨ ਸਭਾ 'ਚ ਚੁਣੌਤੀ ਨਹੀਂ ਦਿੱਤੀ ਜਾ ਸਕਦੀ। ਕਲੇਰ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਆਗੂ ਲੋਕ ਸਭਾ ਤੇ ਰਾਜ ਸਭਾ 'ਚ ਮਨਰੇਗਾ ਖਿਲਾਫ ਨਹੀਂ ਬੋਲੇ ਤੇ ਹੁਣ ਪੰਜਾਬੀਆਂ ਨੂੰ ਗੁੰਮਰਾਹ ਕਰਨ ਲਈ ਵਿਧਾਨ ਸਭਾ 'ਚ ਸੈਸ਼ਨ ਬੁਲਾਇਆ ਜਾ ਰਿਹਾ ਹੈ।
ਮੇਰਾ ਮੁੱਖ ਮੰਤਰੀ Bhagwant Mann ਸਾਹਿਬ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਇੱਕ ਬੜਾ ਸਿੱਧਾ ਜਿਹਾ ਸਵਾਲ ਹੈ ਕਿ ਕੀ ਇੱਕ ਦਿਨ ਦਾ ਵਿਸ਼ੇਸ਼ ਇਜਲਾਸ ਬੁਲਾ ਕੇ ਅਸੀਂ ਮਨਰੇਗਾ ਦੀ ਜੰਗ ਜਿੱਤ ਲਈ? ਕਿਉਂਕਿ ਜਿਸ ਤਰੀਕੇ ਅੱਜ ਆਮ ਆਦਮੀ ਪਾਰਟੀ ਦੇ ਬੁਲਾਰੇ ਪ੍ਰੈਸ ਕਾਨਫਰੰਸਾਂ ਕਰ ਰਹੇ ਨੇ, ਉਹਨਾਂ ਦਾ ਤਾਂ ਮਕਸਦ ਬੜਾ ਸਾਫ਼ ਹੈ ਕਿ ਜੀ ਮੁੱਖ ਮੰਤਰੀ Bhagwant Mann ਸਾਹਿਬ ਨੇ ਇਤਿਹਾਸ ਸਿਰਜਤਾ ਵਿਧਾਨ ਸਭਾ ਦੇ ਵਿੱਚ ਖੜੇ ਹੋ ਕੇ ਮਨਰੇਗਾ ਦਾ ਜਿਹੜਾ ਕੇਂਦਰ ਸਰਕਾਰ ਤਬਦੀਲੀ ਲਿਆ ਰਹੀ ਹੈ ਉਹਦਾ ਵਿਰੋਧ ਕਰਕੇ। ਔਰ ਇਹੀ ਪੰਜਾਬ ਦੀ ਤਰਾਸਦੀ ਹੈ ਕਿ ਪੰਜਾਬ ਦੀ ਸੱਤਾ ਕੁਝ ਐਸੇ ਲੋਕਾਂ ਦੇ ਹੱਥ ਦੇ ਵਿੱਚ ਆ ਗਈ ਹੈ ਜਿਹੜੇ ਸਿਰਫ ਤੇ ਸਿਰਫ ਇੱਕ ਮਸ਼ਹੂਰੀ ਦੀ ਦੁਕਾਨ ਚਲਾ ਰਹੇ। ਮੈਂ ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦਾ ਕਿ ਮਨਰੇਗਾ ਦਾ ਵਿਰੋਧ ਕਿੱਥੇ ਕਰਨਾ ਸੀ? ਦੇਸ਼ ਦੀ ਪਾਰਲੀਮੈਂਟ ਦੇ ਵਿੱਚ, ਜਿੱਥੇ ਤੁਹਾਡੇ ਮੈਂਬਰ ਪਾਰਲੀਮੈਂਟ ਨੇ, ਜਿੱਥੇ ਤੁਹਾਡੇ ਰਾਜ ਸਭਾ ਦੇ ਮੈਂਬਰ ਨੇ, ਲੋਕ ਸਭਾ ਦੇ ਮੈਂਬਰ ਨੇ, ਉੱਥੇ ਤਾਂ ਤੁਹਾਡੇ ਸਾਰੇ ਮੈਂਬਰ ਵਿਅਸਤ ਨੇ, ਕੋਈ ਕਿਸੇ ਸਰਕਾਰੀ ਧਿਰ ਦੇ ਮੰਤਰੀ ਦੇ ਨਾਲ ਫੋਟੋ ਖਿਚਾ ਰਿਹਾ ਹੈ ਤੇ ਉਰੇ ਵਿਸ਼ੇਸ਼ ਇਜਲਾਸ ਬੁਲਾ ਕੇ ਤੁਸੀਂ ਪੰਜਾਬੀਆਂ ਨੂੰ ਇਹ ਦੱਸਣਾ ਚਾਹੁੰਦੇ ਹੋ ਕਿ ਤੁਸੀਂ ਪੰਜਾਬੀਆਂ ਦੇ ਹੱਕਾਂ ਦੀ ਰਾਖੀ ਕਰ ਰਹੇ ਹੋ। ਕਿੰਨੇ ਵਿਸ਼ੇਸ਼ ਇਜਲਾਸ ਦੋ ਹਜ਼ਾਰ ਬਾਈ ਤੋਂ ਲੈ ਕੇ ਮੁੱਖ ਮੰਤਰੀ Bhagwant Mann ਸਾਹਿਬ ਦੀ ਸਰਕਾਰ ਨੇ ਬੁਲਾਏ ਨੇ, ਚਾਹੇ ਫਲੱਡਸ ਨੂੰ ਲੈ ਕੇ ਹੋਵੇ, ਚਾਹੇ ਬੇਅਦਬੀਆਂ ਦੇ ਕਾਨੂੰਨ ਨੂੰ ਲੈ ਕੇ ਹੋਵੇ। ਹੁਣੀ ਤੁਸੀਂ ਅਨੰਦਪੁਰ ਸਾਹਿਬ ਦੇ ਵਿੱਚ ਇੱਕ ਵਿਸ਼ੇਸ਼ ਇਜਲਾਸ ਬੁਲਾਇਆ ਜਿੱਥੇ ਪੰਜਾਬ ਨੂੰ ਤਾਂ ਕੁਝ ਨਹੀਂ ਮਿਲਿਆ, ਹਾਂ ਦਿੱਲੀ ਦੇ ਠੇਕੇਦਾਰਾਂ ਨੇ ਚਾਲੀ ਪੰਤਾਲੀ ਕਰੋੜ ਉੱਥੇ ਬਣਾਇਆ ਕਿਉਂਕਿ ਟੈਂਟ ਕੁਰਸੀਆਂ ਸਭ ਦਿੱਲੀ ਤੋਂ ਹੈ। ਔਰ ਇੱਕ ਇੱਕ ਕਰਕੇ ਇਸ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪੰਜਾਬ ਦੇ ਤਾਂ ਸਾਰੇ ਹੱਕ ਸਰੈਂਡਰ ਕਰਤੇ, ਚਾਹੇ ਬੀਐਸਐਫ ਪੰਜਾਹ ਕਿਲੋਮੀਟਰ ਅੰਦਰ ਆਉਣੀ ਹੋਵੇ, ਸਿਟਕੋ ਚ ਨੁਮਾਇੰਦਗੀ ਖਤਮ, ਬੀਬੀਐਮਬੀ ਚ ਖਤਮ, ਚੰਡੀਗੜ੍ਹ ਚ ਵੱਖਰੀ ਹਰਿਆਣਾ ਨੂੰ ਜ਼ਮੀਨ ਦੇਣ ਦੀ ਗੱਲ ਚੱਲੀ ਹੋਵੇ, ਪੰਜਾਬ ਯੂਨੀਵਰਸਿਟੀ ਦੇ ਹੱਕਾਂ ਤੇ ਡਾਕਾ ਵੱਜਿਆ ਹੋਵੇ, ਤੇ ਅਸੀਂ ਕੀ ਕਰ ਰਹੇ ਹਾਂ? ਅਸੀਂ ਜੀ ਵਿਸ਼ੇਸ਼ ਸੈਸ਼ਨ ਦੀ ਜਿਹੜੀ ਰਾਜਨੀਤੀ ਖੇਡ ਰਹੇ ਹਾਂ ਤੇ ਉੱਥੇ ਅਸੀਂ ਵਿਰੋਧੀਆਂ ਦੇ ਨਾਲ ਤੂੰ ਤੂੰ ਮੈਂ ਮੈਂ ਕਰ ਰਹੇ। ਪਰ ਸਵਾਲ ਤਾਂ ਇਹ ਖੜਾ ਹੁੰਦਾ ਕਿ ਹਲੇ ਤੱਕ ਮੁੱਖ ਮੰਤਰੀ Bhagwant Mann, ਆਮ ਆਦਮੀ ਪਾਰਟੀ ਦੇ ਮੰਤਰੀ, ਇਹਨਾਂ ਦੇ ਬੁਲਾਰੇ ਇਸ ਗੱਲ ਦਾ ਜਵਾਬ ਨਹੀਂ ਦੇ ਸਕੇ ਜੋ ਸ਼ਿਵਰਾਜ ਚੌਹਾਨ ਸਾਹਿਬ ਨੇ ਵੱਡੇ ਇਲਜ਼ਾਮ ਪੰਜਾਬ ਦੀ ਸਰਕਾਰ ਤੇ ਲਾਏ ਨੇ ਕਿ ਪੰਜਾਬ ਦੇ ਵਿੱਚ ਮਨਰੇਗਾ ਦਾ ਘੁਟਾਲਾ ਹੋਇਆ। ਪਹਿਲਾਂ ਐਕਸਾਈਜ਼ ਦਾ ਘੁਟਾਲਾ, ਹੁਣ ਮਨਰੇਗਾ ਦਾ ਘੁਟਾਲਾ, ਇਹਦੇ ਬਾਰੇ ਪੰਜਾਬ ਦੀ ਸਰਕਾਰ ਚੁੱਪ ਹੈ। ਤਾਂ ਦਿਖਾ ਤਾਂ ਅਸੀਂ ਐ ਰਹੇ ਹਾਂ ਕਿ ਜੀ ਵਿਸ਼ੇਸ਼ ਇਜਲਾਸ ਬੁਲਾ ਕੇ ਤਾਂ ਪਤਾ ਨਹੀਂ ਅਸੀਂ ਕਿਹੜੀ ਜੰਗ ਜਿੱਤ ਲਈ, ਜਦ ਕਿ ਵਿਸ਼ੇਸ਼ ਇਜਲਾਸ ਦੇ ਵਿੱਚ ਕੀ ਪੰਜਾਬ ਦੀ ਵਿਧਾਨ ਸਭਾ ਕੋਲੇ ਕੋਈ ਪਾਵਰ ਹੈ ਕਿ ਜੋ ਕਾਨੂੰਨ ਦੇਸ਼ ਦੇ ਰਾਸ਼ਟਰਪਤੀ ਨੇ ਪਾਸ ਕਰਤਾ ਤੁਸੀਂ ਉਹਦੇ 'ਚ ਕੋਈ ਤਬਦੀਲੀ ਕਰ ਸਕੋ? ਲੜਾਈ ਲੜਨੀ ਹੈ ਦਿੱਲੀ ਜਾ ਕੇ। ਦਿੱਲੀ ਆਮ ਆਦਮੀ ਪਾਰਟੀ ਜਾਂਦੀ ਨਹੀਂ ਕਿਉਂਕਿ ਘੁਟਾਲੇ ਮਨਰੇਗਾ ਦੇ ਵਿੱਚ ਨੇ ਔਰ ਇਸੇ ਗੱਲ ਕਰਕੇ ਪੰਜਾਬ ਦਾ ਨੁਕਸਾਨ ਹੋ ਰਿਹਾ। ਜਿੱਥੇ ਲੜਾਈ ਲੜਨੀ ਚਾਹੀਦੀ ਹੈ ਉੱਥੇ ਅਸੀਂ ਲੜਾਈ ਲੜ ਨਹੀਂ ਪਾ ਰਹੇ, ਉੱਥੇ ਅਸੀਂ ਘਿਓ ਖਿਚੜੀ ਹੋ ਕੇ ਖੇਡ ਰਹੇ ਹਾਂ।
ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਪੰਜਾਬ ਸਰਕਾਰ ਵੱਲੋਂ ਬੁਲਾਏ ਗਏ ਸੈਸ਼ਨ ਦੀ ਤਿੱਖੀ ਆਲੋਚਨਾ ਕੀਤੀ। ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਉਹਨਾਂ ਕਿਹਾ ਕਿ ਪੰਜਾਬੀਆਂ ਨੂੰ ਗੁੰਮਰਾਹ ਕਰਨ ਲਈ ਵਿਧਾਨ ਸਭਾ ਦਾ ਸੈਸ਼ਨ ਬੁਲਾਇਆ ਗਿਆ ਸੀ। ਜਦੋਂ ਕੇਂਦਰ ਦੀ ਮੋਦੀ ਸਰਕਾਰ ਪੰਜਾਬ ਦੇ ਹਰ ਮਜ਼ਦੂਰ ਲਈ ਸੌ ਦਿਨ ਦੇ ਰੁਜ਼ਗਾਰ ਦੀ ਰਕਮ ਭੇਜਦੀ ਹੈ ਤਾਂ ਮਾਨ ਸਰਕਾਰ ਮਜ਼ਦੂਰਾਂ ਨੂੰ ਪੂਰਾ ਰੁਜ਼ਗਾਰ ਕਿਉਂ ਨਹੀਂ ਦੇ ਰਹੀ? ਉਹਨਾਂ ਅੱਗੇ ਕਿਹਾ ਕਿ ਮਾਨ ਸਰਕਾਰ ਮਨਰੇਗਾ 'ਚ ਕੀਤੇ ਭ੍ਰਸ਼ਟਾਚਾਰ ਤੇ ਪਰਦਾ ਪਾ ਰਹੀ ਹੈ। ਸਪੈਸ਼ਲ ਆਡਿਟ ਯੂਨਿਟ ਵੱਲੋਂ ਫੜੇ ਗਏ ਦਸ ਹਜ਼ਾਰ ਛੇ ਸੌ ਤਰਵੰਜਾ ਭ੍ਰਸ਼ਟਾਚਾਰ ਦੇ ਮਾਮਲਿਆਂ 'ਚ ਕਾਰਵਾਈ ਨਹੀਂ ਕੀਤੀ ਗਈ ਤੇ ਦੋਸ਼ੀਆਂ ਨੂੰ ਬਚਾਇਆ ਜਾ ਰਿਹਾ ਹੈ।
ਔਰ ਇਹ ਪੰਜਾਬ ਦੀ ਰਾਜਨੀਤੀ ਲਈ ਕੱਲ ਦਾ ਦਿਨ ਦੁਰਭਾਗਯਪੂਰਨ ਦਿਨ ਸੀ। ਔਰ ਮੈਨੂੰ ਲੱਗਦਾ ਹੈ ਆਮ ਆਦਮੀ ਪਾਰਟੀ ਜਿਹੜੀ ਹੈ ਉਹਨ ਪੰਜਾਬੀਆਂ ਨਾਲ ਧੋਖਾ ਕੀਤਾ। ਜਿਹੜੇ ਮੁੱਦੇ ਅਸੀਂ ਉਠਾਏ, ਉਹਨਾਂ ਦਾ ਜਵਾਬ ਤੇ ਦੇ ਨਹੀਂ ਰਹੇ। ਅਰੇ ਭਾਈ, ਕਿੰਨ ਤੁਹਾਡਾ ਹੱਥ ਰੋਕਿਆ ਸੀ? ਪੁਰਾਣੀ ਸਕੀਮ ਹੁਣ ਦਸੰਬਰ ਤੱਕ ਵੀ ਚੱਲਣੀ ਹੈ, ਮਾਰਚ ਤੱਕ ਚਲੇਗੀ, ਦਸੰਬਰ ਮਹੀਨਾ ਹੋ ਗਿਆ। ਪਿਛਲੇ ਸਾਲ ਤੁਸੀਂ ਛੱਤੀ ਲੋਕਾਂ ਨੂੰ ਛੱਤੀ ਦਿਹਾੜੀਆਂ ਲੱਗੀਆਂ, ਸੌ ਲੱਗਣੀ ਸੀ, ਉਹ ਇਹ ਵਾਲੇ ਚ ਛੱਬੀ ਹੈ। ਕਿਹਨਾਂ ਹੱਥ ਫੜੇ ਦਾ ਸੀ ਵੀ ਕਿਉਂ ਨਹੀਂ ਮਿਲੀਆਂ? ਇਸ ਗੱਲ ਦਾ ਜਵਾਬ ਕਿਸੇ ਨੂੰ ਨਹੀਂ ਮਿਲਿਆ। ਫਿਰ ਉਤੇ ਧਾਰਾ ਪੱਚੀ ਦੇ ਤਹਿਤ ਇਹ ਸੀ ਕਿ ਕਿਸੇ ਨੇ ਤੁਹਾਡੇ ਕੋਲੋਂ ਕੰਮ ਮੰਗਿਆ ਤੇ ਪੰਦਰਾਂ ਦਿਨ ਦੇ ਅੰਦਰ ਉਸ ਮਜ਼ਦੂਰ ਨੂੰ ਕੰਮ ਦੇਣਾ। ਜੇ ਕੰਮ ਨਹੀਂ ਦਿੱਤਾ ਤੇ ਉਹਨੂੰ ਬੇਰੁਜ਼ਗਾਰੀ ਭੱਤਾ ਦੇਣਾ ਹੈ। ਅੱਛਾ ਚਲੋ, ਦਿਹਾੜੀਆਂ ਤੇ ਤੁਸੀਂ ਛੱਬੀ ਲਾਈਆਂ, ਛੱਤੀ ਲਾਈਆਂ, ਕਿੰਨਿਆਂ ਨੇ ਕੰਮ ਮੰਗਿਆ, ਕਿੰਨਿਆਂ ਨੂੰ ਤੁਸੀਂ ਉਹ ਭੱਤਾ ਦਿੱਤਾ? ਬੇਰੁਜ਼ਗਾਰੀ ਭੱਤਾ ਕਿੰਨਿਆਂ ਮਜ਼ਦੂਰਾਂ ਨੂੰ ਮਿਲਿਆ? ਕਿਆ ਉਸ ਪਵਿੱਤਰ ਸਦਨ ਦੇ ਅੰਦਰ ਉਹਦਾ ਜਵਾਬ ਨਹੀਂ ਦੇਣਾ ਚਾਹੀਦਾ? ਸਿਰਫ ਵਿਸ਼ੇ ਘੋਲਣਾ ਸੀ। ਇਹਦਾ ਜਵਾਬ ਕੌਣ ਦੇ? ਆਪਣਾ ਪੰਜਾਬੀ ਮੰਗਦਾ ਇਹਨਾਂ ਕੋਲੋਂ? ਉਤੇ ਭ੍ਰਸ਼ਟਾਚਾਰ ਦੇ ਮਾਮਲਿਆਂ ਦੇ ਉੱਤੇ ਤੁਸੀਂ ਦਸ ਹਜ਼ਾਰ ਤੋਂ ਉੱਪਰ ਭ੍ਰਸ਼ਟਾਚਾਰ ਦੇ ਕੇਸ ਬਾਹਰ ਆਏ ਹੋਣ, ਤੁਹਾਡੇ ਉੱਤੇ ਰਿਕਵਰੀਆਂ ਸਟੈਂਡ ਕੀਤੀਆਂ ਹੋਣ, ਤਿੰਨ ਹਜ਼ਾਰ ਤੋਂ ਉੱਪਰ ਕੇਸਾਂ ਦੇ ਉੱਤੇ ਆਡਿਟ ਦੇ ਅੰਦਰ ਤੁਹਾਡੇ ਦੁਆਰਾ ਤੈਅ ਹੋਇਆ ਹੋਇਆ ਕਿ ਇੱਥੇ ਤੇ ਅਨਿਯਮਿਤਤਾਵਾਂ ਹੋਈਆਂ, ਕਾਰਵਾਈ ਕਿਉਂ ਨਹੀਂ ਹੋਈ?
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਿੰਨ ਸੌ ਅਠਾਈ ਸਰੂਪ ਗੁੰਮ ਹੋਣ ਦੇ ਮਾਮਲੇ 'ਚ ਅੰਮ੍ਰਿਤਸਰ ਦੇ ਸਿਆਸੀ ਆਗੂ ਅਤੇ ਸਮਾਜ ਸੇਵੀ Mandeep Singh Manna ਨੇ ਸ਼੍ਰੋਮਣੀ ਕਮੇਟੀ ਤੇ ਤਿੱਖੇ ਹਮਲੇ ਕੀਤੇ ਨੇ। ਮੰਨਾ ਨੇ ਕਿਹਾ ਕਿ ਸਰੂਪ ਗੁੰਮ ਹੋਣ ਦੇ ਮਾਮਲੇ 'ਚ ਸਰਕਾਰ ਵੱਲੋਂ ਪਰਚਾ ਦਰਜ ਕਰਨ ਨੂੰ ਸ਼੍ਰੋਮਣੀ ਕਮੇਟੀ ਵੱਲੋਂ ਧਾਰਮਿਕ ਮਾਮਲਿਆਂ 'ਚ ਦਖਲਅੰਦਾਜ਼ੀ ਦੱਸਿਆ ਜਾ ਰਿਹਾ ਹੈ। ਇਸ ਤੋਂ ਪਹਿਲਾਂ ਸ਼੍ਰੋਮਣੀ ਕਮੇਟੀ ਖੁਦ ਮਰਿਆਦਾ ਦਾ ਘਾਣ ਹੋਣ ਤੇ ਕਾਨੂੰਨੀ ਕਾਰਵਾਈ ਕਰਦੀ ਰਹੀ ਹੈ। ਸ਼੍ਰੋਮਣੀ ਕਮੇਟੀ ਦੀ ਆਪਣੀ ਪੜਤਾਲ ਕਮੇਟੀ ਨੇ ਵੀ ਇਸ ਮਾਮਲੇ 'ਚ ਆਰੋਪੀਆਂ ਖਿਲਾਫ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਸੀ। ਮੰਨਾ ਨੇ ਕਿਹਾ ਕਿ ਇਹ ਪੈਸਿਆਂ ਦਾ ਨਹੀਂ ਸਗੋਂ ਪਾਵਨ ਸਰੂਪ ਗੁੰਮ ਹੋਣ ਦਾ ਮਾਮਲਾ ਹੈ। ਉਹਨਾਂ ਤੰਜ਼ ਕੱਸਦਿਆਂ ਕਿਹਾ ਕਿ ਜੇਕਰ ਸ਼੍ਰੋਮਣੀ ਕਮੇਟੀ ਨੂੰ ਸਰਕਾਰ ਦੀ ਕਾਰਵਾਈ ਤੇ ਇਤਰਾਜ਼ ਹੈ ਤਾਂ ਉਹਨਾਂ ਨੂੰ ਐਫ ਬੀ ਆਈ ਦੀ ਤਰਜ਼ ਤੇ ਆਪਣੀ ਜਾਂਚ ਏਜੰਸੀ, ਆਪਣਾ ਪੀਨਲ ਕੋਡ ਤੇ ਆਪਣੀ ਜੇਲ੍ਹ ਬਣਾ ਲੈਣੀ ਚਾਹੀਦੀ ਹੈ।
ਤੇ SGPC ਜਿਹੜੀ ਉਹ ਪੁਲਿਸ ਨੂੰ ਚਿੱਠੀਆਂ ਲਿਖਦੀ ਰਹਿੰਦੀ ਆ, ਚਾਹੇ ਉਹ ਕਿਸੇ ਕੰਪਨੀ ਨੇ ਆਪਣੇ ਪੈਕਟ ਦੇ ਉੱਤੇ ਫੋਟੋ ਲਾ ਲਈ ਹੋਵੇ ਹਰਮੰਦਰ ਸਾਹਿਬ ਦੀ, ਚਾਹੇ ਮੈਕਡੋਨਲਡ ਕੰਪਨੀ ਨੇ ਆਪਣੇ ਉੱਤੇ ਹਰਮੰਦਰ ਸਾਹਿਬ ਦੀ ਲੋਗੋ ਦੇ ਉੱਤੇ ਫੋਟੋ ਨਾਲ ਵਰਤੋਂ ਕਰ ਲਈ ਹੋਵੇ, ਕੀ ਤੁਸੀਂ ਉਹਨਾਂ ਮਸਲਿਆਂ ਦੇ ਵਿੱਚ ਪੁਲਿਸ ਨੂੰ ਨਹੀਂ ਲਿਖਦੇ? ਕੀ ਅੰਦਰ ਕਿਸੇ ਬੱਚੀ ਬੱਚੀ ਨੇ ਰੀਲ ਬਣਾ ਲਈ ਹੋਵੇ, ਆਪਾਂ ਉਹਦਾ ਵੀ ਤੇ ਪਰਚਾ ਦਰਜ ਕਰਾਉਣ ਲਈ ਪੁਲਿਸ ਦੇ ਕੋਲ ਹੀ ਜਾਂਦੇ ਆ। ਗੁਰੂ ਘਰ 'ਚ ਇੱਕ ਨਹੀਂ, ਦੋ ਨਹੀਂ, ਤਿੰਨ ਸੌ ਅਠਾਈ ਸਰੂਪ ਜਿਹੜੇ ਗੁਰੂ ਮਹਾਰਾਜ ਦੇ ਚੋਰੀ ਹੋਏ ਆ, ਜਿਹੜੇ ਗਾਇਬ ਹੋਏ ਆ, ਜਿਨ੍ਹਾਂ ਨੂੰ ਤੁਸੀਂ ਪੈਸੇ ਦੀ ਹੇਰਾਫੇਰੀ ਕਹਿੰਦੇ ਹੋ, ਤੁਸੀਂ ਕਹਿੰਦੇ ਹੋ ਵੀ ਪਰਚਾ ਕਿਉਂ ਦਿੱਤਾ ਗਿਆ, ਤਿੰਨ ਸੌ ਅਠਾਈ ਸਰੂਪ ਜਿਹੜੇ ਗਾਇਬ ਆ। ਗੁਰੂ ਮਹਾਰਾਜ ਨੂੰ ਲਿਵਿੰਗ ਗੁਰੂ ਮੰਨਿਆ ਗਿਆ ਦੁਨੀਆ ਦੇ ਵਿੱਚ, ਜੀਂਦੇ ਜਾਗਦੇ ਗੁਰੂ ਮੰਨਿਆ ਗਿਆ ਉਹਨਾਂ ਨੂੰ, ਤੇ ਤਿੰਨ ਸੌ ਅਠਾਈ ਜਿਹੜੇ ਸਰੂਪ ਮਹਾਰਾਜ ਦੇ ਗਾਇਬ ਨੇ ਔਰ ਤੁਸੀਂ ਉਹਦੇ ਉੱਤੇ ਇਤਰਾਜ਼ ਕਰਦੇ ਹੋ ਵੀ ਪਰਚਾ ਕਿਉਂ ਦਰਜ ਕੀਤਾ ਗਿਆ ਵਾ। ਗੁਰੂ ਮਹਾਰਾਜ ਦੇ ਸਰੂਪਾਂ ਦੇ ਨਾਲ ਜੇ ਧਾਰਮਿਕ ਕੁਤਾਹੀ ਹੋਈ ਹੁੰਦੀ ਤੇ ਤੁਸੀਂ ਬੇਸ਼ੱਕ ਪੰਜਾਬ ਸਰਕਾਰ ਨੂੰ, ਸਿੱਖ ਸੰਗਤ ਨੂੰ ਜਾਂ ਸਾਡੇ ਵਰਗੇ ਬੋਲਣ ਵਾਲਿਆਂ ਨੂੰ ਕਹਿੰਦੇ, ਪੰਜਾਬ ਪੁਲਿਸ ਨੂੰ ਕਹਿੰਦੇ ਕਿ ਤੁਸੀਂ ਇਹਦੇ ਵਿੱਚ ਦਖਲ ਨਾ ਦਿਓ, ਇਹਦੇ ਵਿੱਚ ਕੋਈ ਧਾਰਮਿਕ ਕੁਤਾਹੀ ਨਹੀਂ ਹੋਈ। ਚੋਰੀ ਜਾਂ ਪੈਸੇ ਦੀ ਹੇਰਾਫੇਰੀ ਦੀ ਜਿਹੜੀ ਤਫਤੀਸ਼ ਆ ਉਹ ਤੁਸੀਂ ਕਿਵੇਂ ਕਰ ਸਕਦੇ ਹੋ? ਕਿਹੜੀ ਐਫ ਬੀ ਆਈ ਏਜੰਸੀ ਆਪਣੇ ਕੋਲ, ਕਿਹੜੀ ਸੀ ਆਈ ਏ ਏਜੰਸੀ ਆਪਣੇ ਕੋਲ ਕਿ ਆਪਾਂ ਸਾਰਾ ਸਿਸਟਮ ਆਪਣੇ ਕੋਲ ਹੀ ਆਪਾਂ ਜਾਂਚ ਆਪੇ ਹੀ ਕਰ ਲਵਾਂਗੇ? ਫਿਰ ਤੇ ਆਪਾਂ ਨੂੰ ਚਾਹੀਦਾ ਵਾ ਕਿ ਜਿੱਦਾਂ ਆਈ ਪੀ ਸੀ ਇੱਕ ਦੇਸ਼ ਦੀ ਇੰਡੀਅਨ ਪੀਨਲ ਕੋਡ ਆ, ਉਸੇ ਤਰਜ਼ ਦੇ ਉੱਤੇ SGPC ਦਾ ਇੱਕ ਵਿੰਗ ਬਣ ਜਾਵੇ। ਸ਼੍ਰੋਮਣੀ ਗੁਰਦੁਆਰਾ ਜਿਹੜਾ ਉਹ ਪੀਨਲ ਕੋਡ ਆ ਉਹਨੂੰ ਬਣਾ ਲਓ, ਪੁਲਿਸ ਵਿੰਗ ਵੀ ਤੁਹਾਡਾ ਆਪਣਾ ਬਣ ਜਾਵੇ, ਜੇਲ੍ਹ ਵੀ ਤੁਹਾਡੀ ਆਪਣੀ ਬਣ ਜਾਵੇ ਤੇ ਸਾਰੇ ਫੈਸਲੇ ਤੁਸੀਂ ਖੁਦ ਹੀ ਕਰਨੇ ਆ, ਆਪੇ ਹੀ ਪਰਚੇ ਦੇ ਦਿਓ, ਆਪੇ ਹੀ ਸਜ਼ਾਵਾਂ ਸੁਣਾ ਦਿਓ, ਆਪੇ ਜਿਹਨੂੰ ਬਰੀ ਕਰਨਾ ਵਾ ਕਰ ਦਿਓ। ਇਸ ਤਰ੍ਹਾਂ ਨਹੀਂ ਹੋ ਸਕਦਾ। ਜਿਹੜੀ ਚੋਰੀ ਉਹਦਾ ਮਸਲਾ ਤੁਸੀਂ ਕਿਵੇਂ ਹੱਲ ਕਰ ਸਕਦੇ ਹੋ? ਉਹਦੀ ਤਫਤੀਸ਼ ਤੁਸੀਂ ਕਿਵੇਂ ਕਰ ਸਕਦੇ ਹੋ? ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਧਾਮੀ ਸਾਹਿਬ ਤੁਹਾਨੂੰ ਕਿ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ ਵਾ, ਕੀ ਤੁਸੀਂ ਇਹਨੂੰ ਕਹਿੰਦੇ ਹੋ ਵੀ ਗਲਤ ਪਰਚਾ ਦਰਜ ਕੀਤਾ ਗਿਆ ਵਾ? ਜੇ SGPC ਦੇ ਮੁਲਾਜ਼ਮ ਹਦੂਦ ਦੇ ਅੰਦਰ ਆਪਸ ਦੇ ਵਿੱਚ ਜੇ ਝਗੜਾ ਕਰ ਲੈਣ, ਕਿਸੇ ਦਾ ਜਾਨੀ ਜਾਂ ਮਾਲੀ ਨੁਕਸਾਨ ਇੱਕ ਦੂਜੇ ਨੂੰ ਪਹੁੰਚਾ ਦਿੰਦੇ ਹੋ, ਤੇ ਕੀ ਤੁਸੀਂ ਪੁਲਿਸ ਨੂੰ ਇਹ ਕਹਿ ਕੇ ਕਾਰਵਾਈ ਨਹੀਂ ਕਰਨ ਦਿਓਗੇ ਵੀ ਸਾਡਾ ਅੰਦਰੂਨੀ ਮਸਲਾ ਵਾ, ਸਾਡੀ ਹਦੂਦ ਦੇ ਅੰਦਰ ਦਾ ਮਸਲਾ ਵਾ ਜਾਂ ਸਾਡੇ ਆਪਸ ਦੇ ਲੋਕਾਂ ਦਾ ਮਸਲਾ ਵਾ? ਕੀ ਇਹ ਪੋਸੀਬਲ ਆ? ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਸਰ ਈਸ਼ਰ ਸਿੰਘ ਐਡਵੋਕੇਟ ਦੀ ਅਗਵਾਈ ਵਾਲੀ ਇੱਕ ਕਮੇਟੀ ਬਣਾਈ ਸੀ, ਜਿਹਦੀ ਜਾਂਚ ਕਮਿਸ਼ਨ ਨੇ ਜਿਹੜਾ ਜਾਂਚ ਕਮਿਸ਼ਨ ਬਿਠਾਇਆ ਸੀਗਾ, ਉਹਦੀ ਰਿਪੋਰਟ ਦੇ ਅਨੁਸਾਰ ਇਹ ਦੱਸਿਆ ਗਿਆ ਕਿ ਸ਼੍ਰੋਮਣੀ ਕਮੇਟੀ ਵਿਭਾਗਾਂ ਵਿੱਚ ਕੰਮ ਕਰਦੇ ਅਧਿਕਾਰੀਆਂ ਕਰਮਚਾਰੀਆਂ ਦੀ ਨਿੱਜੀ ਲਾਲਸਾ, ਬੇਈਮਾਨੀ, ਮਿਲੀ ਭੁਗਤ ਕਰਕੇ SGPC ਤੇ ਸਿੱਖ ਕੌਮ ਦੀ ਬਹੁਤ ਜ਼ਿਆਦੀ ਜਿਹੜੀ ਉਹ ਨਮੋਸ਼ੀ ਹੋਈ ਆ। ਇਹਨਾਂ ਡਿਊਟੀ ਦੇ ਵਿੱਚ ਕੁਤਾਹੀਆਂ ਵਰਤਦਿਆਂ, ਆਪਣੇ ਕੰਮ ਦੇ ਵਿੱਚ ਕੁਤਾਹੀਆਂ ਵਰਤਦਿਆਂ ਅਮਾਨਤ ਦੇ ਵਿੱਚ ਖਿਆਨਤ ਹੀ ਨਹੀਂ ਕੀਤੀ, ਜਿਸ ਨੂੰ ਕਿਸੇ ਇਹਨਾਂ ਅਮਾਨਤ ਦੇ ਵਿੱਚ ਖਿਆਨਤ ਕੀਤੀ ਆ, ਇਹਨੂੰ ਕਿਸੇ ਤਰੀਕੇ ਵੀ ਜਿਹੜਾ ਉਹ ਮਾਫ ਨਹੀਂ ਕੀਤਾ ਜਾ ਸਕਦਾ। ਇਸ ਰਿਪੋਰਟ ਦੇ ਵਿੱਚ ਗਿਆਰਾਂ ਨਾਮ ਦਿੱਤੇ ਗਏ ਆ, ਜਿਨ੍ਹਾਂ ਦੇ ਵਿੱਚੋਂ ਛੇ ਦੇ ਉੱਤੇ ਜਿਹੜੀ ਵਿਭਾਗੀ ਕਾਰਵਾਈ ਕਰਨ ਦਾ ਕਿਹਾ ਵਾ ਤੇ ਪੰਜ ਬੰਦਿਆਂ ਦੇ ਉੱਤੇ ਜਿਹੜਾ ਉਹ ਫੌਜਦਾਰੀ ਕੇਸ ਕਰਨ ਦਾ ਕਿਹਾ, ਜਿਹਦੇ ਉੱਤੇ ਪਰਚਾ ਦਰਜ ਹੋਣਾ ਸੀਗਾ। ਫੌਜਦਾਰੀ ਕੇਸ ਦਾ ਮਤਲਬ ਇਹ ਆ ਵੀ ਪਰਚੇ ਦਰਜ ਕਰਾਉਣੇ ਸੀਗੇ।
ਪੰਜਾਬ ਪੁਲਿਸ ਦੇ ਥਾਣਿਆਂ ਤੇ ਹੋ ਰਹੇ ਹਮਲਿਆਂ ਪਿੱਛੇ ਪਾਕਿਸਤਾਨ ਦੀ ਖੁਫੀਆ ਏਜੰਸੀ ਆਈਐਸਆਈਐਸ ਦਾ ਹੱਥ ਹੈ। ਉਸ ਦੀ ਹਮੇਸ਼ਾ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾਵੇ। ਸਾਡੇ ਕੋਲ ਇਸ ਦੇ ਪੁਖਤਾ ਸਬੂਤ ਨੇ। ਇਹ ਗੱਲਾਂ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਕਹੀਆਂ। ਡੀਜੀਪੀ ਨੇ ਕਿਹਾ ਕਿ ਐਂਟੀ ਡਰੋਨ ਸਿਸਟਮ ਲਗਾਉਣ ਦਾ ਫਾਇਦਾ ਜ਼ਰੂਰ ਹੋਇਆ ਹੈ, ਪਰ ਹੁਣ ਪਾਕਿਸਤਾਨ ਐਡਵਾਂਸ ਡਰੋਨ ਭੇਜ ਰਿਹਾ ਹੈ, ਜੋ ਕਈ ਵਾਰ ਸਾਡੇ ਸਿਸਟਮ ਦੀ ਨਜ਼ਰ ਤੋਂ ਬਚ ਕੇ ਨਿਕਲ ਜਾਂਦੇ ਨੇ। ਉਹਨਾਂ ਦੱਸਿਆ ਕਿ ਪੰਜਾਬ ਪੁਲਿਸ ਨੂੰ ਹਾਈਟੈਕ ਕੀਤਾ ਜਾ ਰਿਹਾ ਹੈ। ਮਾਰਚ ਦੋ ਹਜ਼ਾਰ ਛੱਬੀ ਤੱਕ ਪੰਜਾਬ ਪੁਲਿਸ ਨੂੰ ਲਗਭਗ ਸੋਲਾਂ ਸੌ ਮੁਲਾਜ਼ਮ ਮਿਲਣਗੇ। ਇਹ ਸਾਰੇ ਇੰਸਪੈਕਟਰ, ਸਬ ਇੰਸਪੈਕਟਰ ਤੇ ਏਐਸਆਈ ਦੇ ਅਹੁਦਿਆਂ ਤੇ ਤਾਇਨਾਤ ਹੋਣਗੇ। ਇਹ ਨਿਯੁਕਤੀਆਂ ਪ੍ਰਮੋਸ਼ਨ ਦੇ ਆਧਾਰ ਤੇ ਕੀਤੀਆਂ ਜਾ ਰਹੀਆਂ ਨੇ।
ਸਾਡੀ we have constituted a high powered committee headed by Mister Ram Singh, ਜਿਹੜੇ ਸਪੈਸ਼ਲ ਡੀਜੀਪੀ ਟੈਕਨੀਕਲ ਸਰਵਿਸਿਜ਼ ਹੈਗੇ। ਇਸ ਦੇ ਵਿੱਚ ਪ੍ਰਵੀਨ ਸਿਨਹਾ ਜੀ, ਸਪੈਸ਼ਲ ਡੀਜੀਪੀ ਇੰਟੈਲੀਜੈਂਸ, ਸੁਧਾਂਸ਼ੂ ਸ਼੍ਰੀਵਾਸਤਵ ਜੀ, ਮਿਸਟਰ ਨਿਲਾਭ ਕਿਸ਼ੋਰ, ਹੋਰ ਆਫੀਸਰਸ ਹੈਗੇ। ਸੋ ਜਿਹੜਾ ਆਪਣੇ ਐਂਟੀ ਡਰੋਨ ਸਿਸਟਮਸ ਜਿਹੜੇ ਅਸੀਂ ਤਿੰਨ ਪ੍ਰੋਕਿਉਰ ਕੀਤੇ ਹੈਗੇ ਤੇ ਛੇ ਹੋਰ ਆਪਰੇਸ਼ਨਲਾਈਜ਼ ਕਰਾਂਗੇ। ਇਸ ਤੋਂ ਅੱਗੇ ਅ, ਲੈ ਜਾਣ ਲਈ state government has sought funds of one seventy-five crores from the central government uh, for procuring uh, seventeen more anti-drone systems in the next financial year. So ਉਸ ਲਈ ਇੱਕ ਹਾਈ ਪਾਵਰਡ ਕਮੇਟੀ ਕਨਸਟੀਟਿਊਟ ਹੋ ਗਈ ਹੈ। ਸੋ B S F ਦੇ ਨਾਲ ਇਨਫੈਕਟ ਟ੍ਰਾਇਲਸ ਚੱਲਦੇ ਪਏ ਹੈਗੇ। Expression of interest has been issued so that uh, ਜਿਹੜਾ ਬੈਸਟ ਸਿਸਟਮ ਅਵੇਲੇਬਲ ਹੋਊਗਾ, ਉਸ ਨੂੰ ਪ੍ਰੋਪਰ ਪ੍ਰੋਸੀਜਰ ਨਾਲ, ਸਟੇਟ ਗਵਰਨਮੈਂਟ ਦੀ ਅਪਰੂਵਲ ਨਾਲ ਅ, ਜਿਹੜਾ ਹੈਗਾ ਉਸ ਨੂੰ ਪ੍ਰੋਕਿਉਰ ਕੀਤਾ ਜਾਊਗਾ in a completely coordinated manner with the B S F and other agencies. ਅ, ਸਾਡਾ ਫੋਕਸ ਹੈਗਾ ਜਿਹੜੇ ਸਾਡੇ ਹਾਈਬ੍ਰਿਡ ਚੈਲੰਜਸ ਹੈਗੇ, ਅ, ਜਿਹੜੀ trans border smuggling through drones ਜਾਂ ਜਿਹੜੇ ਫੋਰਨ ਨੋਡਸ ਜਿਹੜੇ ਹੈਗੇ ਉਹਨਾਂ ਦੇ ਖਿਲਾਫ, ਤੇ ਤੀਜਾ ਜਿਹੜੇ ਸਾਡੇ ਫੁੱਟ ਸੋਲਜਰਸ ਜਿਹੜੇ ਐਕਟਿਵ ਹੈਗੇ ਆਰਗੇਨਾਈਜ਼ਡ ਕ੍ਰਾਈਮ ਦੇ ਵਿੱਚ ਜਾਂ ਟੈਰਰ ਐਕਟੀਵਿਟੀਜ਼ ਦੇ ਵਿੱਚ। ਤੋ ਇਹਨਾਂ ਲਈ ਅਸੀਂ ਜਿਹੜੀ ਸਟ੍ਰੈਟਜੀ ਆਪਰੇਸ਼ਨਲਾਈਜ਼ ਕਰਾਂਗੇ ਕਿ through issuance of red corner notices, blue corner notices, coordination with C B I, N I A, other central agencies. ਤੇ ਸਾਡਾ ਫੋਕਸ ਹੋਊਗਾ ਕਿ ਵੱਧ ਤੋਂ ਵੱਧ ਕ੍ਰਿਮੀਨਲਸ ਨੂੰ ਇੰਡੀਆ ਲੈ ਕੇ ਆਇਆ ਜਾਵੇ so that they face the law, they face the heat of the law, and ਇਹਨਾਂ ਨੂੰ ਐਂਡ ਟੂ ਐਂਡ ਮੈਨਰ ਦੇ ਵਿੱਚ ਜਿਹੜਾ ਇਹਨਾਂ ਦਾ ਪੂਰਾ ਇਕੋਸਿਸਟਮ ਹੈਗਾ, ਜਿਹੜੇ ਫਾਈਨੈਂਸਰ ਵੀ ਹੈਗੇ, ਜਿਹੜੇ ਇਹਨਾਂ ਨੂੰ ਸਪੋਰਟ ਕਰਦੇ ਹੈਗੇ, ਜਿਹੜਾ ਇਹਨਾਂ ਨੂੰ ਪਨਾਹ ਦਿੰਦੇ ਹੈਗੇ, ਤੇ ਉਹ ਸਾਰਿਆਂ ਦੀ ਮੈਪਿੰਗ ਕਰਕੇ ਜਿਹੜਾ ਹੈਗਾ ਉਸ ਤੇ in an end to end manner networks will be targeted and busted. ਸਾਡੀ ਸੈਕੰਡ ਲਾਈਨ ਆਫ ਡਿਫੈਂਸ ਤੇ ਜਿਹੜੇ ਦੋ ਹਜ਼ਾਰ ਤਿੰਨ ਸੌ ਸੜਸਠ C C T Vs ਪੰਜ ਸੌ ਪਚਾਸੀ ਲੋਕੇਸ਼ਨਸ ਤੇ, they will be ready before thirty-first of March, so which will be a great boost uh, for ਦੀ ਇੰਟਰਨਲ ਸਿਕਿਉਰਿਟੀ ਗ੍ਰਿਡ, ਜਿਹੜੀ ਅ, ਅ, ਪਾਕਿਸਤਾਨ ਦੇ ਇੰਟਰੂਜਨਸ ਤੇ ਰੋਗ ਡਰੋਨਸ ਦੇ ਖਿਲਾਫ ਜਿਹੜੀ ਕੰਮ ਕਰ ਰਹੀ ਹੈ। ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਪੰਜਾਬ ਪੁਲਿਸ ਨੂੰ ਮਾਡਰਨਾਈਜ਼ ਕੀਤਾ ਜਾਵੇ, ਕੈਪੈਸਿਟੀ ਬਿਲਡ ਕੀਤੀ ਜਾਵੇ ਤੇ ਅ, ਸੋਲਾਂ ਸੌ ਪੋਸਟਾਂ ਜਿਹੜੀਆਂ ਸਟੇਟ ਗਵਰਨਮੈਂਟ ਨੇ ਸੈਂਕਸ਼ਨ ਕੀਤੀ ਸੀ for of inspector, sub inspector, A S Is, ਇਹਨਾਂ ਨੂੰ ਥਰੂ because promotional course ਕਰਨਾ ਪੈਂਦਾ ਹੈ, ਪ੍ਰੋਮੋਸ਼ਨਲ ਕੋਰਸਸ ਇਸ ਵੇਲੇ ਚੱਲ ਰਹੇ ਹੈਗੇ। ਸੋ ਅਪ ਟੂ ਇਕੱਤੀ ਮਾਰਚ ਅ, ਜਿਹੜੀ ਸਾਡਾ ਇਹ ਐਕਸਰਸਾਈਜ਼ ਕੰਪਲੀਟ ਹੋ ਜਾਊਗੀ। This would lead to more I Os being available in police stations for investigation. State government ਨੇ ਸਾਡੀ ਇਹ ਵੀ ਪ੍ਰਪੋਜ਼ਲ ਅਪਰੂਵ ਕਰਤੀ ਸੀ, ਜਿਸ ਦੇ ਵਿੱਚ ਹੈੱਡ ਕਾਂਸਟੇਬਲਸ ਨੂੰ ਇਨਵੈਸਟੀਗੇਟਿੰਗ ਆਫੀਸਰ ਦੀ ਪਾਵਰ ਦਿੱਤੀ ਗਈ ਹੈ for N D P S Act cases.
Punjab ਸਰਕਾਰ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਨਸ਼ਾ ਤਸਕਰਾਂ ਖਿਲਾਫ ਕਾਰਵਾਈ ਲਗਾਤਾਰ ਜਾਰੀ ਹੈ। ਅੱਜ ਇਸ ਮੁਹਿੰਮ ਤਹਿਤ ਸ੍ਰੀ ਮੁਕਤਸਰ ਸਾਹਿਬ ਅਧੀਨ ਪੈਂਦੇ ਪਿੰਡ ਅਬੁਲ ਖੁਰਾਣਾ ਵਿਖੇ ਕਾਰਵਾਈ ਕੀਤੀ ਗਈ। ਇੱਥੇ ਪ੍ਰਸ਼ਾਸਨ ਨੇ ਨਸ਼ਾ ਤਸਕਰ ਅਮਰਿੰਦਰ ਸਿੰਘ ਵੱਲੋਂ ਗੈਰ ਕਾਨੂੰਨੀ ਤਰੀਕੇ ਨਾਲ ਬਣਾਈ ਜਾਇਦਾਦ ਬੁਲਡੋਜ਼ਰ ਨਾਲ ਢਾਹ ਦਿੱਤੀ। ਇਸ ਮੌਕੇ ਪੁੱਜੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਸੀ ਕਿ ਅਮਰਿੰਦਰ ਸਿੰਘ ਖਿਲਾਫ ਨਸ਼ਾ ਤਸਕਰੀ ਦੇ ਕਈ ਪਰਚੇ ਦਰਜ ਨੇ। ਇਸ ਨੇ ਨਸ਼ਿਆਂ ਦੀ ਕਾਲੀ ਕਮਾਈ ਨਾਲ ਗੈਰ ਕਾਨੂੰਨੀ ਤਰੀਕੇ ਨਾਲ ਉਸਾਰੀ ਕੀਤੀ ਸੀ, ਜਿਸ ਨੂੰ ਢਾਇਆ ਜਾ ਰਿਹਾ ਹੈ। ਪੁਲਿਸ ਅਧਿਕਾਰੀਆਂ ਨੇ ਕਿਹਾ ਕਿ ਸ਼੍ਰੀ ਮੁਕਤਸਰ ਸਾਹਿਬ ਵਿਖੇ ਇਸ ਸਾਲ ਐਨਡੀਪੀਐਸ ਐਕਟ ਅਧੀਨ ਅੱਠ ਸੌ ਪੰਜਾਹ ਤੋਂ ਵੱਧ ਪਰਚੇ ਦਰਜ ਕੀਤੇ ਗਏ ਨੇ ਤੇ ਚੌਦਾਂ ਸੌ ਤੋਂ ਵੱਧ ਨਸ਼ਾ ਤਸਕਰਾਂ ਦੀ ਗ੍ਰਿਫਤਾਰੀ ਹੋਈ ਹੈ। ਨਸ਼ਿਆਂ ਖਿਲਾਫ ਇਹ ਮੁਹਿੰਮ ਆਉਣ ਵਾਲੇ ਸਮੇਂ 'ਚ ਵੀ ਜਾਰੀ ਰਹੇਗੀ।
ਸਾਡੇ ਮਾਨਯੋਗ ਸੀਐਮ ਸਾਹਿਬ, ਡੀਜੀਪੀ ਪੰਜਾਬ, ਜਿਹੜਾ ਕਿ ਮਾਰਚ ਮਹੀਨੇ ਤੋਂ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਹੈ, ਉਹਦੇ ਤਹਿਤ ਪੰਜਾਬ ਪੁਲਿਸ ਵੱਲੋਂ ਨਿਰੰਤਰ ਹੀ ਨਸ਼ੇ ਦੇ ਕਾਰੋਬਾਰੀਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ, ਜਿਹਦੇ ਤਹਿਤ ਅਸੀਂ ਉਹਨਾਂ ਤੇ ਫੜ ਕੇ ਪਰਚੇ ਵੀ ਦੇ ਰਹੇ ਹਾਂ, ਜੇਲ੍ਹਾਂ ਦੇ ਵਿੱਚ ਵੀ ਭੇਜ ਰਹੇ ਹਾਂ। ਜਿਨ੍ਹਾਂ ਨੂੰ ਇਲਾਜ ਦੀ ਲੋੜ ਹੈ, ਉਹਨਾਂ ਦਾ ਇਲਾਜ ਪੰਜਾਬ ਸਰਕਾਰ ਦੁਆਰਾ ਕਰਾਇਆ ਜਾ ਰਿਹਾ ਹੈ। ਇਸ ਤੋਂ ਇਲਾਵਾ ਜਿਹੜੀ ਉਹਨਾਂ ਨੇ ਨਸ਼ੇ ਵੇਚ ਕੇ ਪ੍ਰਾਪਰਟੀਆਂ ਇਕੱਠੀ ਕੀਤੀਆਂ, ਉਹ ਪ੍ਰਾਪਰਟੀਆਂ ਫਰੀਜ਼ ਵੀ ਕਰਾਈ ਜਾ ਰਹੀਆਂ ਤੇ ਜਿਹੜੇ ਉਹਨਾਂ ਨੇ ਉਸ ਸੰਪਤੀ ਨੂੰ ਵਰਤ ਕੇ ਆਪਣੇ ਘਰ ਬਣਾਏ ਆ ਨਜਾਇਜ਼ ਜ਼ਮੀਨ ਤੇ, ਉਹ ਸਿਵਲ ਅਥਾਰਟੀ ਦੇ ਨਾਲ ਰਾਬਤਾ ਕਰਕੇ ਜਿਹੜੇ ਉਹਨਾਂ ਦੇ ਘਰ ਢਾਏ ਵੀ ਜਾ ਰਹੇ ਆ। ਉਸੀ ਲੜੀ ਦੇ ਤਹਿਤ ਅੱਜ ਅਮਰਿੰਦਰ ਸਿੰਘ ਉਰਫ ਮਣੀ, ਜਿਹੜਾ ਕਿ ਅਬੁਲ ਖੁਰਾਣੇ ਪਿੰਡ ਦਾ ਰਹਿਣ ਵਾਲਾ ਹੈ, ਇਹਦੇ ਖਿਲਾਫ ਸੱਤ ਪਰਚੇ ਨੇ ਤੇ ਇਹ ਨਸ਼ੇ ਦੇ ਵੀ ਇਸ ਤੇ ਪਰਚੇ ਆ, ਦੂਜੇ ਪਰਚੇ ਵੀ ਹੈ। ਇਹਨੇ ਪੰਚਾਇਤ ਦੀ ਜ਼ਮੀਨ ਤੇ ਨਜਾਇਜ਼ ਕਬਜ਼ਾ ਕਰਕੇ ਆਪਣਾ ਘਰ ਬਣਾਇਆ ਹੋਇਆ ਸੀਗਾ, ਜਿਹੜਾ ਕਿ ਇਹਨੇ ਨਸ਼ੇ ਦੀ ਸੰਪਤੀ ਤੋਂ ਬਣਾਇਆ ਸੀ ਤੇ ਸਿਵਲ ਕੰਪੀਟੈਂਟ ਅਥਾਰਟੀ ਵੱਲੋਂ ਆਰਡਰ ਲੈ ਕੇ ਤੇ ਅੱਜ ਪੁਲਿਸ ਵੱਲੋਂ ਜਿਹੜੀ ਸਹਾਇਤਾ ਪ੍ਰਾਪਤ ਦਿੱਤੀ ਗਈ ਹੈ ਤੇ ਇਹਦਾ ਘਰ ਜਿਹੜਾ ਢਾਇਆ ਗਿਆ। ਦੋ ਹਜ਼ਾਰ ਅਠਾਰਾਂ ਤੋਂ ਜੋ ਪਹਿਲਾਂ ਇਹ ਪਰਚਾ ਹੋਇਆ ਸੀਗਾ ਤੇ ਉਸ ਤੋਂ ਬਾਅਦ ਇਹ ਕੰਮ ਕਰ ਰਿਹਾ ਸੀਗਾ ਤੇ ਜੋ ਹੁਣ ਸਰਕਾਰ ਤੋਂ ਵੱਲੋਂ ਸਖਤੀ ਕੀਤੀ ਗਈ ਹੈ ਜਿਹੜੀ ਨਸ਼ੇ ਵੇਚਣ ਵਾਲੇ ਦੇ ਖਿਲਾਫ, ਉਹਦੇ ਤਹਿਤ ਇਹਦੇ ਵਰਗੇ ਹੋਰ ਵੀ ਕਈ ਬੰਦੇ ਜਿਹੜੇ ਪੁਲਿਸ ਵੱਲੋਂ ਫੜ ਕੇ ਅੰਦਰ ਦਿੱਤੇ ਗਏ ਆ, ਉਹਨਾਂ ਦੀ ਪ੍ਰਾਪਰਟੀਆਂ ਵੀ। ਇਹ ਜਿਹੜੀ ਮੁਕਤਸਰ ਪੁਲਿਸ ਦੀ ਤੇਰ੍ਹਵੀਂ ਕਾਰਵਾਈ ਹੈ ਜਿਹੜੀ ਕਿ ਜਿਨ੍ਹਾਂ ਨੇ ਨਸ਼ੇ ਦੇ ਵਰਤੋਂ ਕਰਕੇ ਆਪਣੀ ਪ੍ਰਾਪਰਟੀਆਂ ਬਣਾਈ ਸੀਗੀ। ਇਹ ਤੇਰ੍ਹਵਾਂ ਸਟਰਕਚਰ ਜਿਹੜਾ ਮਾਰਚ ਮਹੀਨੇ ਤੋਂ ਬਾਅਦ ਢਾਇਆ ਗਿਆ। ਇਸ ਸਾਲ ਦੀ ਗੱਲ ਕਰੀਏ ਆਪਣੀ, ਜਦੋਂ ਤੋਂ ਇੱਕ ਮਾਰਚ ਤੋਂ ਸਾਡੀ ਮੁਹਿੰਮ ਸਟਾਰਟ ਹੋਈ ਹੈ, ਉਹਦੇ ਤਹਿਤ ਅੱਠ ਸੌ ਸਾਢੇ ਅੱਠ ਸੌ ਤੋਂ ਵੱਧ ਜਿਹੜੇ ਪਰਚੇ ਦਰਜ ਕੀਤੇ ਗਏ ਹੈ, ਜਿਹਦੇ ਤਹਿਤ ਚੌਦਾਂ ਸੌ ਤੋਂ ਵੱਧ ਨਸ਼ਾ ਸਮਗਲਰ ਫੜ ਕੇ ਅੰਦਰ ਦਿੱਤੇ ਗਏ ਹੈ।
ਸਾਢੇ ਤਿੰਨ ਕਰੋੜ ਦੀ ਉਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਫਰੀਜ਼ ਕਰਾਈ ਗਈ ਹੈ। ਤੇਰਾਂ ਜਿਹੜੇ ਨਜਾਇਜ਼ ਉਹਨਾਂ ਦੇ ਘਰ ਬਣੇ ਸੀਗੇ, ਉਹ ਉਹ ਢਾਏ ਗਏ ਹੈ ਤੇ ਜਿਹੜੀ ਸ- ਅ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀ ਪੁਲਿਸ ਦੀ ਕਾਰਵਾਈ ਹੈ, ਉਹ ਬੜੀ ਇੱਕ ਸਟਰੋਂਗ ਨੋਟ ਤੇ ਦੋ ਹਜ਼ਾਰ ਪੱਚੀ ਦੇ ਵਿੱਚ ਅ, ਚੱਲ ਚੱਲੀ ਹੈ ਤੇ ਅੱਗੇ ਦੋ ਹਜ਼ਾਰ ਛੱਬੀ ਚ ਵੀ ਨਿਰੰਤਰ ਇਹ ਅ, ਜਿਹੜੀ ਹੈ ਮੁਹਿੰਮ ਸਾਡੀ ਜਾਰੀ ਰਹੇਗੀ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਕੈਬਨਿਟ ਮੰਤਰੀ Tarunpreet Singh ਸੌਂਦ ਦੀ ਅਗਵਾਈ 'ਚ ਸੈਂਕੜੇ ਮਨਰੇਗਾ ਵਰਕਰਾਂ ਨੇ ਕੀਤਾ ਰੋਸ ਪ੍ਰਦਰਸ਼ਨ। ਸੌਂਦ ਨੇ ਕਿਹਾ ਸੀ, ਇਸ ਯੋਜਨਾ 'ਚ ਤਬਦੀਲੀ ਨਹੀਂ ਹੋਣ ਦੇਵਾਂਗੇ, ਚਾਹੇ ਸਾਨੂੰ ਦਿੱਲੀ ਜਾ ਕੇ ਸੜਕਾਂ ਤੇ ਉਤਰਨਾ ਪਿਆ ਤਾਂ ਅਸੀਂ ਉਸ ਦੇ ਲਈ ਵੀ ਤਿਆਰ ਹਾਂ। ਵਿੱਤ ਮੰਤਰੀ Harpal Cheema ਨੇ ਕੇਂਦਰ ਸਰਕਾਰ ਤੇ ਗਰੀਬਾਂ ਦੇ ਪੈਸੇ ਦੱਬਣ ਦੇ ਲਗਾਏ ਆਰੋਪ। ਚੀਮਾ ਨੇ ਕਿਹਾ ਕਿ ਮਨਰੇਗਾ ਤਹਿਤ ਗਰੀਬਾਂ ਦੇ ਤੇਈ ਹਜ਼ਾਰ ਕਰੋੜ ਰੁਪਏ ਕੇਂਦਰ ਸਰਕਾਰ ਵੱਲ ਬਕਾਇਆ, ਪੰਜਾਬ ਸਰਕਾਰ ਗਰੀਬ ਪਰਿਵਾਰਾਂ ਦਾ ਦੇਵੇਗੀ ਡਟਵਾਂ ਸਾਥ। ਕੁਲਦੀਪ ਸਿੰਘ ਧਾਲੀਵਾਲ ਨੇ Shiromani Akali Dal ਨੂੰ ਲਿਆ ਲੰਬੇ ਹੱਥੀਂ। ਧਾਲੀਵਾਲ ਨੇ ਕਿਹਾ ਕਿ ਅਕਾਲੀ ਦਲ ਨੇ ਵਿਧਾਨ ਸਭਾ 'ਚ ਗੈਰ ਹਾਜ਼ਰ ਰਹਿ ਕੇ ਸਾਬਤ ਕਰ ਦਿੱਤਾ ਕਿ ਉਹਨਾਂ ਨੂੰ ਗਰੀਬਾਂ ਨਾਲ ਕੋਈ ਲੈਣਾ ਦੇਣਾ ਨਹੀਂ, ਉਹ ਭਾਜਪਾ ਨਾਲ ਗੱਠਜੋੜ ਚਾਹੁੰਦੇ ਨੇ। ਅਕਾਲੀ ਦਲ ਦੇ ਬੁਲਾਰੇ ਅਰਸ਼ਦੀਪ ਸਿੰਘ ਕਲੇਰ ਨੇ ਕਿਹਾ ਕਿ ਮਾਨ ਸਰਕਾਰ ਵੱਲੋਂ ਹੁਣ ਤੱਕ ਬੁਲਾਏ ਕਿਸੇ ਵੀ ਵਿਸ਼ੇਸ਼ ਵਿਧਾਨ ਸਭਾ ਸੈਸ਼ਨ 'ਚੋਂ ਕਿਸੇ ਸਮੱਸਿਆ ਦਾ ਨਹੀਂ ਨਿਕਲਿਆ ਕੋਈ ਸਾਰਥਕ ਹੱਲ। ਆਮ ਆਦਮੀ ਪਾਰਟੀ ਨੂੰ ਦਿੱਲੀ ਜਾ ਕੇ ਲੜਨੀ ਚਾਹੀਦੀ ਹੈ ਜੰਗ। ਅਸ਼ਵਨੀ ਸ਼ਰਮਾ ਨੇ ਪੰਜਾਬ ਸਰਕਾਰ ਵੱਲੋਂ ਬੁਲਾਏ ਗਏ ਸੈਸ਼ਨ ਦੀ ਕੀਤੀ ਤਿੱਖੀ ਆਲੋਚਨਾ। ਸ਼ਰਮਾ ਨੇ ਕਿਹਾ, ਜਦੋਂ ਮੋਦੀ ਸਰਕਾਰ ਪੰਜਾਬ ਦੇ ਹਰ ਮਜ਼ਦੂਰ ਲਈ ਸੌ ਦਿਨ ਦੇ ਰੁਜ਼ਗਾਰ ਦੀ ਰਕਮ ਭੇਜਦੀ ਹੈ ਤਾਂ ਮਾਨ ਸਰਕਾਰ ਮਜ਼ਦੂਰਾਂ ਨੂੰ ਪੂਰਾ ਰੁਜ਼ਗਾਰ ਕਿਉਂ ਨਹੀਂ ਦੇ ਰਹੀ? ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV punjab.